ਤਾਂ ਕੱਲ ਮੈਂ ਇੱਥੋਂ ਦਫ਼ਤਰ ਚੋਂ ਨਿਕਲਿਆ, ਮੇਰੇ ਨਾਲ ਇੱਕ ਮੇਰਾ ਭਰਾ ਸੀ ਡਰਾਈਵਰ ਮੁੰਡਾ, ਤੇ ਅਸੀਂ ਐਵੇਂ ਨਿਕਲੇ ਹੀ ਆ, ਇਹਨੇ ਆ ਇੱਥੋਂ ਸੌ ਕੁ ਮੀਟਰ ਤੇ ਡੇਢ ਸੌ ਮੀਟਰ ਤੇ ਮੂਹਰੇ ਲਿਆ ਕੇ ਸਕਾਰਪੀਓ ਲਾਤੀ।
ਹੂੰ
ਸਕਾਰਪੀਓ ਆ ਕੇ ਖੜਦੀ ਆ।
ਹੂੰ
ਪਹਿਲਾਂ ਪਿਛਲੇ ਪਾਸੇ ਦੋ ਤਿੰਨ ਕਿਰਪਾਨਾਂ ਜਾਂ ਗੰਡਾਸੀਆਂ ਵੱਜਦੀਆਂ ਨੇ, ਜੋ ਵੀ ਉਹ ਮੈਂ ਦੇਖਿਆ ਨਹੀਂ ਕਿਉਂਕਿ ਮੈਂ ਪਿੱਛੇ ਥੋੜੀ ਦੇਖਣਾ ਸੀਗਾ।
ਹੂੰ
ਸੋ ਮੈਨੂੰ ਉਹਦਾ ਇੰਟੀਮੇਟ ਹੋ ਜਾਂਦਾ ਵੀ ਇਹ ਹਮਲਾ ਕਰਨ ਲੱਗੇ ਆ।
ਹੂੰ
ਸੋ ਜਾਨੂੰ ਮੈਂ ਰੇਸ ਦੇ ਕੇ ਚਲਾਉਣ ਦੀ ਕੋਸ਼ਿਸ਼ ਕੀਤੀ, ਠੀਕ ਹੈ, ਵੀ ਫਿਰ ਇਹਨਾਂ ਨੇ ਫਰੰਟ ਤੇ ਉਹ ਬੇਸ ਵੱਲੇ
ਹੂੰ ਇਹ ਹਮਲਾ ਹੋਇਆ, ਤੁਹਾਨੂੰ ਮਤਲਬ ਸ਼ਿਓਰਟੀ ਕਿਵੇਂ ਹੋਈ ਕਿ ਇਹ ਪ੍ਰਿੰਕਲ ਦੇ ਹੀ ਕਰ ਸਕਦਾ ਤੁਹਾਡੇ ਤੇ ਹਮਲਾ?
ਇਹਨੇ ਐਕਸੈਪਟ ਕੀਤਾ, ਸਵੇਰੇ ਅੱਜ ਕਰ ਲਿਆ ਇਹਨੇ ਐਕਸੈਪਟ। ਇਹਨੇ ਮੁੰਡਾ ਮਰਵਾਇਆ ਨਹੀਂ ਮਰਵਾਇਆ, ਇਹਨੇ ਕੁੜੀ ਤੋਂ ਪਰਚੇ ਕਰਵਾਏ ਲੋਕਾਂ ਦੇ ਨਹੀਂ ਕਰਵਾਏ, ਸਾਰੀਆਂ ਗੱਲਾਂ ਮੈਂ ਲਿਆ ਕੇ ਮੂਹਰੇ ਧਰਤੀਆਂ। ਮੇਰਾ ਤਾਂ ਜੋ ਇਹਨੇ ਕਹਿਣਾ ਸੀ ਕਹਿ ਤਾ ਨੈੱਟ ਤੇ, ਹੁਣ ਤਾਂ ਕੁਝ ਕਹਿਣ ਨੂੰ ਰਿਹਾ ਨਹੀਂ। ਫਿਰ ਅੱਕ ਕੇ ਉਹਨੇ ਆਹ ਤਰੀਕਾ ਅਪਣਾਇਆ। ਤੁਸੀਂ ਕੁਝ ਐਦਾਂ ਦਾ ਕਰੋ ਵੀ ਸਿਰਫ ਇੱਕ ਪਟਾਕੇ ਚਲਾਉਣ ਤੋਂ ਸਿਵਾਏ ਵੀ ਹਨੀ ਤੂੰ ਆਹ ਕੰਮ ਗਲਤ ਕੀਤਾ ਵੀ ਆਹ ਨਹੀਂ ਕਰਨਾ ਸੀ, ਦੱਸੋ।
ਹੂੰ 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 ਮਤਲਬ ਪਟਾਕੇ ਚਲਾਉਣ ਵਾਲੇ ਕੰਮ ਨੂੰ ਤੁਸੀਂ ਗਲਤ ਮੰਨਦੇ ਹੋ? ਇਹ ਸਾਰਾ ਹੀ ਵਿਵਾਦ ਜੋ ਵੀ ਚੱਲ ਰਿਹਾ
ਇਹ ਨਹੀਂ ਖਤਮ ਹੋਣੇ, ਹੋ ਜਾਣਗੇ ਖਤਮ, ਤੁਸੀਂ ਦੱਸੋ। ਹੁਣ ਅੱਜ ਮੈਂ ਉੱਤੇ ਪਰਚਾ ਕਰਾ ਰਿਹਾ ਠੋਕ ਕੇ, ਕੱਲ ਨੂੰ ਕੀ ਕਹੂਗਾ ਬਾਈ ਜੀ ਉਹ ਕਹੇ ਜਾ ਕੁੱਤੇ ਦਾ ਹੱਡ ਆ, ਉਹ ਉਹ ਸੁਧਰ ਜਾਊਗਾ?
ਨਹੀਂ? ਹੂੰ ਹੂੰ
ਉਹਨੇ ਨਹੀਂ ਸੁਧਰਨਾ, ਪਰ ਮੈਂ ਨਹੀਂ ਝੁਕਦਾ।
ਕਿ ਹਨੀ ਲੋਕਾਂ ਦੇ ਨਾਲ ਦੋਸਤੀ ਵਧਾਉਣ ਦੀ ਬਜਾਏ ਲੋਕਾਂ ਦੇ ਨਾਲ ਦੁਸ਼ਮਣੀਆਂ ਬਹੁਤ ਵਧਾਉਂਦਾ ਹੈ।
ਕਿਹਦੇ ਨਾਲ
ਜਿਵੇਂ ਅਨਮੋਲ ਦੇ ਨਾਲ ਤੁਸੀਂ ਬਿਨਾਂ ਗੱਲੋਂ ਹੀ ਤੁਹਾਡੀ controversy ਹੋਈ ਹਨਾ।
ਕਿੱਦਾਂ ਬਿਨਾਂ ਗੱਲ, ਤਿੰਨ ਸਾਲ ਹੋ ਗਏ ਉਹ ਗੱਲ ਨੂੰ ਬਾਈ, ਕਿੰਨੀਆਂ ਦੁਸ਼ਮਣੀਆਂ ਪਾ ਲਈਆਂ। ਮੈਂ ਗੈਂਗਸਟਰ ਹਾਂ ਜੀ, ਤੁਹਾਨੂੰ ਮੇਰੀ ਫਿਜ਼ਿਕ ਦੇਖ ਕੇ ਲੱਗਦਾ ਵੀ ਇਹ ਗੈਂਗਸਟਰ ਹੀ ਕਰ ਲਓ।
ਇਹ ਸਤਿ ਸ਼੍ਰੀ ਅਕਾਲ, Awaaz Panjab Tv ਦੇਖ ਰਹੇ ਹੋ ਤੁਸੀਂ, ਮੈਂ ਤਨਵੰਤ ਸਿੰਘ ਕੁਮਾਰ। ਲੁਧਿਆਣੇ ਤੋਂ ਬੂਟ ਕਾਰੋਬਾਰੀ ਹਨੀ ਸੇਠੀ ਬਾਰੇ ਕੌਣ ਨਹੀਂ ਜਾਣਦਾ, ਕਿਉਂਕਿ ਕਾਫੀ ਵਾਰੀ ਆਪਣੀਆਂ ਵਿਵਾਦਿਤ ਟਿੱਪਣੀਆਂ ਕਰਕੇ ਚਰਚਾ 'ਚ ਰਹਿੰਦੇ ਨੇ ਹਨੀ ਸੇਠੀ। ਅਤੇ ਪਿਛਲੇ ਦਿਨੀ ਹਨੀ ਸੇਠੀ ਦੇ ਜਿਹੜੇ ਕਿ ਪ੍ਰਿੰਕਲ ਲੁਧਿਆਣਾ ਦੇ ਨਾਲ ਵਿਵਾਦ ਚੱਲ ਰਹੇ ਨੇ, ਉਸ ਦੇ ਸੰਬੰਧ ਵਿੱਚ ਪ੍ਰਿੰਕਲ ਲੁਧਿਆਣਾ ਇੱਕ ਵਾਰੀ ਜੇਲ੍ਹ ਜਾਂਦੇ ਨੇ। ਉਸ ਤੋਂ ਬਾਅਦ ਜਦੋਂ ਪ੍ਰਿੰਕਲ ਜੇਲ੍ਹ ਤੋਂ ਬਾਹਰ ਆਉਂਦੇ ਨੇ, ਕੱਲ ਰਾਤ ਹੀ ਹਨੀ ਸੇਠੀ ਦੇ ਉੱਤੇ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਸੋ ਹਨੀ ਸੇਠੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ, ਠੀਕ ਹੋ?
ਠੀਕ ਠਾਕ ਬਾਈ ਜੀ। ਕੀ ਵਾਪਰਿਆ ਰਾਤੀ ਜਿਹੜਾ ਤੁਹਾਡੇ ਤੇ ਹਮਲਾ ਹੋਣ ਦੀ ਗੱਲ ਸਾਹਮਣੇ ਆਈ ਹੈ?
ਵੀਰੇ ਰਾਤੀ ਮੈਂ ਆਪਣੀ ਰੋਜ਼ ਦੀ ਰੂਟੀਨ ਆ, ਮੇਰਾ ਆਫਿਸ ਆ ਜੀ, ਬਾਕੀ ਆਪਣੇ ਦੁਕਾਨਾਂ ਨੇ, ਕਈ ਫਰੈਂਚਾਈਜ਼ ਨੇ, ਕਈ ਸਾਡੀ ਆਪਣੇ ਆ, ਕਈ ਕਿਰਾਏ ਤੇ ਆ।
ਹੂੰ ਹੂੰ
ਬੂਟ ਦਾ ਮੈਂ ਕੰਮ ਕਰਦਾ ਅਲੱਗ-ਅਲੱਗ ਜ਼ਿਲ੍ਹਿਆਂ 'ਚ, ਤੇ ਮੈਂ ਜ਼ਿਆਦਾਤਰ ਇੱਥੇ ਹੀ ਹੁੰਦਾ ਵਾਂ, ਮੈਂ ਇੱਥੋਂ ਆਪਣਾ ਕੰਮ ਕਾਰ ਕਰਦਾ।
ਹੂੰ ਹੂੰ
ਤੇ ਰਾਤੀ ਅੱਠ ਕੁ ਵਜੇ ਮੈਂ ਉਰੋਂ ਨਿਕਲਿਆ। ਮੈਂ ਤੁਹਾਨੂੰ ਦੱਸ ਦਿੰਦਾ ਪਹਿਲਾਂ ਐਸ ਐਸ ਪੀ ਸਾਹਿਬ ਕੋਲੇ ਕੰਪਲੇਂਟ ਗਈ ਹੋਈ ਹੈ, ਡੀ ਐਸ ਪੀ ਸਾਹਿਬ ਕੋਲ ਵੀ ਗਈ ਹੋਈ ਹੈ। ਤਿੰਨ ਚਾਰ ਦਿਨ ਤੋਂ ਜਦੋਂ ਦਾ ਉਹ ਜੇਲ੍ਹ 'ਚੋਂ ਆਇਆ ਬਹੁਤ ਪਰੇਸ਼ਾਨ ਕਰਦਾ ਪਿਆ ਵਾ। ਉਹਨੂੰ ਐਂ ਲੱਗਦਾ ਵੀ ਇੰਨਾ ਜਲੂਸ ਨਿਕਲਣ ਦਾ ਕਾਰਨ ਮੈਂ ਆ। ਉਹਨੂੰ ਇਹ ਨਹੀਂ ਪਤਾ ਵੀ ਇੰਨਾ ਜਲੂਸ ਨਿਕਲਣ ਦਾ ਕਾਰਨ ਤੇਰੇ ਲੱਛਣ ਆ।
ਹੂੰ ਹੂੰ
ਠੀਕ ਹੈ। ਦੂਜਾ ਇੱਕ ਸਰਾਧ ਚੱਲਦੇ ਆ, ਸਰਾਧਾਂ 'ਚ ਮੰਦਾ ਬਹੁਤ ਹੋ ਜਾਂਦਾ, ਉਹਨੂੰ ਐਂ ਲੱਗਦਾ ਵੀ ਗਾਹਕ ਨਹੀਂ ਆਉਂਦਾ, ਇਹਦਾ ਵੀ ਕਾਰਨ ਹਨੀ ਹੈ।
ਹੂੰ ਅੱਛਾ।
ਇੱਥੋਂ ਤੁਸੀਂ ਐਸਟੀਮੇਟ ਲਾ ਸਕਦੇ ਹੋ ਵੀ ਸਾਡੇ ਪੇਜ ਤੇ ਪ੍ਰਿੰਕਲ ਦੀ ਵੱਧ ਤੋਂ ਵੱਧ ਇੱਕ ਅੱਧੀ ਵੀਡੀਓ ਪਈ ਹੋਊਗੀ ਤੇ ਹੋਰ ਅਲੱਗ-ਅਲੱਗ ਹੋਣਗੀਆਂ, ਕਿਤੇ ਕੰਮ ਕਰ ਰਹੇ ਆ, ਬੂਟ ਵੇਚ ਰਹੇ ਆ ਜਾਂ ਸੇਵਾ ਕਰ ਰਹੇ ਆ।
ਹੂੰ ਮਤਲਬ ਕਿ ਤੁਹਾਡੀ ਆਪਣੀ ਵੀਡੀਓਜ਼ ਨੇ।
ਉਹ ਹੋਰ ਸਾਡੇ ਕੋਲ ਕੰਟੈਂਟ ਬਹੁਤ ਆ, ਇਹ ਐਡਾ ਐਡੇ ਜੋਗਾ ਨਹੀਂ ਵੀ ਮੈਂ ਰੋਜ਼ ਇੱਥੇ ਇੱਕ ਵੀਡੀਓ ਬਣਾ ਕੇ ਪਾਵਾਂ, ਐਡਾ ਇਹ ਘੈਂਟ ਹੈ ਨਹੀਂ।
ਹੂੰ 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 ਹੂੰ
ਪਰ ਪਤਾ ਨਹੀਂ ਇਹਨੂੰ ਅਸੀਂ ਬਾਹਲੇ ਘੈਂਟ ਲੱਗਦੇ ਤਾਂ ਪਹਿਲਾਂ ਹੀ ਇਹਦੇ ਪ੍ਰਾਹੁਣੇ ਆ, ਹੁਣ ਇਸ ਤੋਂ ਅਗਲਾ ਪਤਾ ਨਹੀਂ ਕੀ ਰੇਤਾ ਤਾਂ ਆਪਣੀ ਭੈਣ ਨੂੰ ਵੱਸਦੀ ਨਹੀਂ ਦੇਖ ਸਕਦੇ, ਐਡੇ ਇਹ ਲਾਹਨਤੀ ਇਨਸਾਨ ਨੇ।
ਹੂੰ ਹੂੰ
ਸੋ ਦੋ ਤਿੰਨ ਦਿਨ ਤੋਂ ਇਹ ਗੇੜੇ ਗੂੜੇ ਕੱਢਦਾ ਪਿਆ ਸੀ। ਇੱਕ ਕੋਲ ਹੁਣ ਸਕਾਰਪੀਓ ਹੈ ਚਿੱਟੇ ਰੰਗ ਦੀ ਜ਼ੀਰੋ ਜ਼ੀਰੋ ਇਕਹੱਤਰ ਨੰਬਰ ਦੀ, ਤੇ ਕਦੀ ਇੱਥੇ ਸਾਹਮਣੇ ਬੇਅੰਤ ਸਿੰਘ ਦੇ ਬੁੱਤ ਕੋਲ ਜਾ ਕੇ ਦਾਰੂ ਪੀਣ ਲੱਗ ਜਾਂਦਾ, ਖੜ੍ਹਿਆ ਬੀਰਾਂ ਪੀਣ ਲੱਗ ਜਾਂਦਾ, ਕਦੀ ਸਾਹਨੇ ਵਾਲੇ ਸਟੋਰ ਕੋਲ ਜਾ ਕੇ ਸਾਹਿਲ ਨੂੰ ਟੌਰਚਰ ਕਰਕੇ ਸਿਗਰਟਾਂ ਪੀਣ ਲੱਗ ਜਾਂਦਾ।
ਹੂੰ ਹੂੰ ਹੂੰ
ਉੱਥੋਂ ਇਹਨੂੰ ਪਤਾ, ਕਿਉਂਕਿ ਇਹ ਪਹਿਲਾਂ ਆਇਆ ਸੀਗਾ ਸਾਹਨੇ, ਇਹਨੂੰ ਪਤਾ ਕੈਮਰੇ ਦੀ ਰੇਸ਼ੋ ਕਿੰਨੀ ਕੁ ਆ।
ਹੂੰ
ਇਹ ਉਧਰੋਂ ਉਧਰੋਂ ਘੁੰਮ ਘੁੰਮ ਕੇ ਬਾਹਰ ਮੁੰਡੇ ਜਿਵੇਂ ਕੋਈ ਬੂਟ ਰੱਖਣ ਜਾਂਦੇ, ਅੰਦਰ ਜਾਂਦੇ, ਉਹਨਾਂ ਨੂੰ ਟੌਰਚਰ ਕਰਦਾ। ਮੇਰੇ ਸਾਰਿਆਂ ਨੂੰ ਸਮਝਾਇਆ ਹੋਇਆ ਵੀ ਯਾਰ ਇਹ ਵਿਹਲਾ ਬਾਈ, ਆਪਣੇ ਕੋਲ ਕੰਮ ਬਹੁਤ ਆ, ਆਪਾਂ ਲੋਕਾਂ ਦੇ ਕਈਆਂ ਦੇ ਪੈਸੇ ਲਵਾਈ ਬੈਠੇ ਆ ਤੇ ਕਈਆਂ ਦੇ ਆਪਾਂ ਦੇਣੇ ਆ ਤੇ ਕਈਆਂ ਤੋਂ ਲੈਣੇ ਆ, ਆਪਾਂ ਇੱਕ ਸਿਸਟਮ 'ਚ ਫਸੇ ਹੋਏ ਆ।
ਹੂੰ ਹੂੰ
ਸੋ ਆਪਾਂ ਜਿੰਨਾ ਇਹਨੂੰ ਇਗਨੋਰ ਕਰ ਸਕਦੇ ਆ ਤਾਂ ਆਪਾਂ ਕਰਾਂਗੇ।
ਜੀ।
ਹੁਣ ਇਹ ਦੋ ਤਿੰਨ ਦਿਨ ਤੋਂ ਇੱਥੇ ਫਿਰਦਾ ਤੇ ਮੇਰੇ ਨੰਬਰਾਂ ਤੇ ਤਾਂ ਬਲੌਕ ਆ। ਮੈਂ ਪਹਿਲਾਂ ਇੱਕ ਆਡੀਓ ਦੀ ਗੱਲ ਕਰਦਾ ਜਿਹੜੀ ਇਹ ਦੋ ਤਿੰਨ ਦਿਨ ਬਾਅਦ ਪਾ ਦਿੰਦਾ।
ਹੂੰ
ਮੈਨੂੰ ਆਪ ਨੂੰ ਖੁਦ ਨਹੀਂ ਸਮਝ ਆਉਂਦੀ ਵੀ ਇਹ ਕਿੱਥੋਂ ਆਡੀਓ ਲਿਆਂਦਾ, ਕਿਹੜੀ ਕਿਹਦੇ ਨਾਲ ਜੋੜ ਦਿੰਦਾ। ਉਹ ਐਂ ਲੱਗਦਾ ਮੈਂ ਕਦੋਂ ਆ ਗੱਲ ਕੀਤੀ ਐ।
ਹੂੰ
ਸੋ ਮੈਂ ਇਹਨੂੰ ਇਗਨੋਰ ਕਰਦਾ, ਮੈਂ ਸੁਣਦਾ ਹੀ ਨਹੀਂ ਹੈਗਾ।
ਹੂੰ
ਸੋ ਮੈਨੂੰ ਘਰ ਦੇ ਬੋਲਦੇ ਆ ਵੀ ਤੂੰ ਇਹ ਨਾਲ ਗੱਲ, ਯਾਰ ਮੇਰਾ ਇੰਨਾ ਤਾਂ ਇਹਦੇ ਨਾਲ ਉਹ ਆ ਤੇ ਮੈਂ ਇਹਨਾਂ ਗੱਲ ਕੀ ਕਰਨੀ ਹੈ ਦੱਸ, ਸਮਝ ਨਹੀਂ ਆਉਂਦੀ ਵੀ ਕੀ ਕਰਦਾ।
ਹੂੰ
ਹੁਣ ਅਚਨਚੇਤ ਕਿਸੇ ਨੰਬਰ ਤੋਂ ਕਾਲ ਆ ਜਾਵੇ, ਬੰਦਾ ਚੱਕ ਲੈਂਦਾ ਤੇ ਇੱਕ ਅੱਧਾ ਮਿੰਟ ਗੱਲ ਹੋ ਜਾਂਦੀ ਹੈ।
ਹੂੰ
ਮੇਰਾ ਮੈਂ ਮੈਨੂੰ ਇਹ ਕੀ ਦਊਗਾ? ਅੱਜ ਤੱਕ ਇਹਨੇ ਮੈਨੂੰ ਬਦਨਾਮੀ ਦਿੱਤੀ ਆ, ਮੇਰੇ ਪਰਿਵਾਰ ਬਾਰੇ ਬਕਵਾਸ ਕੀਤੀ ਆ, ਠੀਕ ਆ, ਮੇਰੇ ਕਾਰੋਬਾਰ ਨੂੰ ਡੀ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਆ।
ਹੂੰ ਹੂੰ
ਸੋ ਇਹ ਮੈਨੂੰ ਦੇ ਕੀ ਦਊਗਾ?
ਜੀ।
ਇਹ ਕੋਈ ਅਫਸਰ ਨਹੀਂ, ਇਹ ਕੋਈ ਸੈਲੈਬ੍ਰਿਟੀ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ, ਹਨਾ।
ਹੂੰ ਹੂੰ ਹੂੰ
ਸੋ ਕਹਿਣ ਦਾ ਮੇਰਾ ਮਤਲਬ ਇਹ ਆ ਵੀ ਇਹ ਦੋ ਤਿੰਨ ਦਿਨ ਤੋਂ ਇੱਥੋਂ ਗੱਡੀਆਂ ਗੁੱਡੀਆਂ ਲਾ ਕੇ ਘੁੰਮਦਾ, ਮੈਨੂੰ ਕਾਲਾਂ ਆਉਂਦੀਆਂ ਰਹਿੰਦੀਆਂ। ਚਲੋ ਸਾਰਿਆਂ ਦੇ ਆਪਣੇ ਸੋਰਸਸ ਹੁੰਦੇ ਆ।
ਹੂੰ
ਅਸੀਂ ਕਹਿੰਦੇ ਵੀ ਅਸੀਂ ਕਿਹੜਾ, ਉਹ ਕੋਈ ਬੰਦਾ ਕਹਿ ਰਿਹਾ ਵੀ ਇਹ ਦੋਰਾਹੇ ਇੱਥੇ ਖੜਾ ਬਾਈ, ਇੱਥੇ ਖੜਾ। ਮੈਂ ਕਿਹਾ ਵੀ ਮੈਂ ਇਹ ਸੋਚ ਰੱਖਦਾ ਵੀ ਦੋਰਾਹਾ ਕਿਹੜਾ ਮੇਰੇ ਪਿਓ ਦਾ, ਕਿਤੇ ਕੋਈ ਵੀ ਆ ਸਕਦਾ, ਠੀਕ ਹੈ।
ਹੂੰ ਕਿਤੇ ਕੋਈ ਵੀ ਆ ਜਾ ਸਕਦਾ ਹੈ ਜੀ।
ਇਹ ਲੋਕਤੰਤਰ ਆ, ਕੋਈ ਮੇਰੀ ਕਿਹੜਾ ਕੋਈ ਪ੍ਰਾਪਰਟੀ 'ਚ ਖੜਾ, ਜੇ ਇੱਥੇ ਖੜਾ ਤਾਂ ਮੈਨੂੰ ਦਿੱਕਤ ਹੋਣੀ ਚਾਹੀਦੀ ਹੈ।
ਹੂੰ ਜੀ।
ਸੋ ਅਸੀਂ ਕਿਹਾ ਇਹਨੂੰ ਇਗਨੋਰ ਕਰੋ।
ਹੂੰ
ਹੁਣ ਇਹਨੇ ਕੱਲ੍ਹ ਕੀ ਕੀਤਾ, ਕੱਲ੍ਹ ਮੈਂ ਇੱਥੋਂ ਦਫ਼ਤਰ 'ਚੋਂ ਨਿਕਲਿਆ, ਮੇਰੇ ਨਾਲ ਇੱਕ ਮੇਰਾ ਭਰਾ ਸੀ ਡਰਾਈਵਰ ਮੁੰਡਾ, ਤੇ ਅਸੀਂ ਐਵੇਂ ਨਿਕਲੇ ਹੀ ਆ, ਇਹਨੇ ਆ ਇੱਥੋਂ ਸੌ ਕੁ ਮੀਟਰ ਤੇ ਡੇਢ ਸੌ ਮੀਟਰ ਤੇ ਮੂਹਰੇ ਲਿਆ ਕੇ ਸਕਾਰਪੀਓ ਲਾਤੀ।
ਹੂੰ
ਮੈਨੂੰ ਲੱਗਿਆ ਉਹ ਰੁਕਦੀ ਰੁਕਦੀ ਰੁਕੀ, ਮੈਨੂੰ ਐਂ ਲੱਗਿਆ ਵੀ ਕੋਈ ਮਜ਼ਾਕ ਕਰ ਰਿਹਾ, ਕਿਉਂਕਿ ਅਸੀਂ ਲੋਕਲ ਹੈਗੇ ਆ, ਇੱਕ ਦੂਜੇ ਨਾਲ ਸਾਰੇ ਬੰਦੇ ਚਲੋ ਕਰ ਹੀ ਲੈਂਦੇ।
ਹੂੰ ਹੂੰ
ਪਰ ਜਦੋਂ ਅਸੀਂ ਧਿਆਨ ਨਾਲ ਦੇਖਿਆ ਵੀ ਉਹ 'ਚ ਸਾਰੇ ਹੀ ਮੁੰਡੇ ਮੂੰਹ ਬੰਨ੍ਹ ਕੇ ਬੈਠੇ ਆ, ਇਹ ਆਪ ਬੈਠਾ ਪਰਲੇ ਪਾਸੇ ਤੇ
ਹੂੰ ਇਹਦਾ ਹੀ ਮੂੰਹ ਬੰਨਿਆ ਹੋਇਆ ਸੀ?
ਮੈਨੂੰ ਕਲੀਅਰ ਨਹੀਂ ਪਤਾ ਵੀ ਬੈਠਾ ਸੀ, ਇਹ ਚਲਾ ਰਿਹਾ।
ਹੂੰ
ਯਾਰ ਵੀਰੇ, ਉਹ ਟਾਈਮ ਹੀ ਵਕੂਆ ਦੋ ਤਿੰਨ ਸਕਿੰਟ ਦਾ ਹੈ, ਉਹ ਕੋਈ ਦੋ ਤਿੰਨ ਮਿੰਟ ਦਾ ਵੀ ਨਹੀਂ ਹੈਗਾ, ਦੋ ਤਿੰਨ ਸਕਿੰਟ ਦਾ।
ਹੂੰ
ਔਰ ਔਰ ਜਦੋਂ ਸੱਚ ਹੁੰਦਾ ਨਾ ਵੀਰੇ, ਉਹ ਸੱਚ ਹੀ ਰਹਿਣਾ। ਕੱਲ੍ਹ ਹੀ ਡੈਸ਼ ਕੈਮ ਲਵਾਇਆ ਸਵੇਰੇ, ਲੱਗਿਆ ਤਾਂ ਜਦੋਂ ਦੀ ਗੱਡੀ ਲਈ ਉਦੋਂ ਦਾ, ਪਰ ਕੱਲ੍ਹ ਉਹਨੂੰ ਆਪਰੇਟ ਕੀਤਾ ਸਵੇਰੇ, ਕੱਲ੍ਹ ਗਿਆਰਾਂ ਵਜੇ ਹੀ ਲਵਾਇਆ।
ਹੂੰ ਹੂੰ ਹੂੰ
ਸੋ ਇੱਕ ਉਹਦੇ ਵਿੱਚ ਕੀ ਦਿਖਦਾ, ਵੀਡੀਓ ਤੁਸੀਂ ਦੇਖੀ ਹੋਣੀ ਆ ਵੀ ਸਕਾਰਪੀਓ ਆ ਕੇ ਖੜਦੀ ਆ, ਪਹਿਲਾਂ ਪਿਛਲੇ ਪਾਸੇ ਦੋ ਤਿੰਨ ਕਿਰਪਾਨਾਂ ਜਾਂ ਗੰਡਾਸੀਆਂ ਵੱਜਦੀਆਂ ਨੇ, ਜੋ ਵੀ ਉਹ ਮੈਂ ਦੇਖਿਆ ਨਹੀਂ ਕਿਉਂਕਿ ਮੈਂ ਪਿੱਛੇ ਥੋੜ੍ਹੀ ਦੇਖਣਾ ਸੀਗਾ।
ਹੂੰ ਹੂੰ
ਸੋ ਮੈਨੂੰ ਉਹਦਾ ਇੰਟੀਮੇਟ ਹੋ ਜਾਂਦਾ ਵੀ ਇਹ ਹਮਲਾ ਕਰਨ ਲੱਗੇ ਆ। ਸੋ ਜਾਨੂੰ ਮੈਂ ਰੇਸ ਦੇ ਕੇ ਚਲਾਉਣ ਦੀ ਕੋਸ਼ਿਸ਼ ਕੀਤੀ, ਠੀਕ ਹੈ, ਵੀ ਫਿਰ ਇਹਨਾਂ ਨੇ ਫਰੰਟ ਤੇ ਉਹ ਬੇਸ ਵੱਲੇ ਪਤਾ ਨਹੀਂ ਕੀ ਸੀ ਜਾਂ ਕਿਰਪਾਨਾਂ ਸੀ ਜੋ ਵੀ ਇਹਨਾਂ ਨੇ ਮਾਰੀਆਂ, ਤੇ ਐ ਪਿਸਟਲ ਵਗੈਰਾ ਹਿਲਾਉਂਦੇ ਪਏ ਸੀ ਇਹ।
ਹੂੰ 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 ਹੂੰ
ਮਤਲਬ ਉਧਰੋਂ ਇੰਨਾ ਕੁ ਤਾਂ ਬੰਦੇ ਨੂੰ ਦੇਖੀ ਜਾਂਦਾ। ਹੁਣ ਜ਼ਰੂਰੀ ਨਹੀਂ ਵੀ ਜਿਹੜਾ ਐਂਗਲ ਗੱਡੀ ਦੇ ਵਿੱਚ ਸਿੱਧਾ ਸੈੱਟ ਆ ਉਹੀ ਆਪਣਾ ਵਿਜ਼ਨ ਆ, ਐਂ ਤਾਂ ਹੈ ਨਹੀਂ।
ਹੂੰ
ਹੁਣ ਇਹ ਫਰੇਮ ਇੱਧਰੋਂ ਲੈ ਰਿਹਾ, ਭਾਈ ਸਾਹਿਬ ਤਾਂ ਸਾਰੇ ਕਿਤੇ ਦੇਖ ਰਹੇ ਆ ਨਾ।
ਹੂੰ
ਸੋ ਹੀ ਮੈਂ ਦੇਖ ਰਿਹਾ ਵੀ ਉਹਨੇ 'ਚ ਵੀ ਇੱਦਾਂ ਉੱਦਾਂ ਕਰਕੇ ਕਰ ਰਿਹਾ। ਸੋ ਅਸੀਂ ਉਹ ਤੋਂ ਨਿਕਲ ਕੇ ਥਾਣਾ ਦੋਰਾਹਾ 'ਚ ਚਲੇ ਗਏ।
ਹੂੰ ਤੇ ਬਾਈ ਜੀ, ਜਿਸ ਤਰ੍ਹਾਂ ਇਹ ਹਮਲਾ ਹੋਇਆ, ਤੁਹਾਨੂੰ ਮਤਲਬ ਸ਼ਿਓਰਟੀ ਕਿਵੇਂ ਹੋਈ ਕਿ ਇਹ ਪ੍ਰਿੰਕਲ ਦੇ ਹੀ ਕਰ ਸਕਦਾ ਤੁਹਾਡੇ ਤੇ ਹਮਲਾ?
ਆਹ ਗੱਲ ਹੋਈ ਆ। ਇਹਨੇ ਐਕਸੈਪਟ ਕੀਤਾ ਸਵੇਰੇ, ਅੱਜ ਕਰ ਲਿਆ ਇਹਨੇ ਐਕਸੈਪਟ।
ਅੱਛਾ।
ਜੇ ਐਕਸੈਪਟ ਨਾ ਕਰਦਾ ਇਹਨੇ ਫਿਰ ਕਰਨਾ ਕਿਉਂ ਸੀ? ਇਹਨੇ ਘੈਂਟ ਨਹੀਂ ਬਣਨਾ ਸੋਸ਼ਲ ਮੀਡੀਆ ਤੇ ਵੀ ਮੈਂ ਘੈਂਟ ਆ, ਮੈਂ ਰਾਤ ਆਹ ਕੁਛ ਕਰਕੇ ਆਇਆ।
ਹੂੰ ਹੂੰ
ਜੇ ਘੈਂਟ ਸੀ ਫਿਰ ਦੱਸ ਕੇ ਆਉਂਦਾ ਵੀ ਮੈਂ ਆਉਣਾ, ਵੀ ਮੈਂ ਆਹ ਕਰਦਾ।
ਹੂੰ ਹੂੰ ਹੂੰ
ਬਾਈ ਅਸੀਂ ਬਦਮਾਸ਼ ਨਹੀਂ, ਅਸੀਂ ਆਪਣਾ ਕੰਮ ਕਰਦੇ ਹਾਂ।
ਹੂੰ
ਅਸੀਂ ਬੜਾ ਟੋਲਰੇਟ ਕਰਦੇ ਹਾਂ, ਬੜਾ ਇਗਨੋਰ ਕਰਦੇ ਹਾਂ ਵੀ ਪਰਾਂ ਕਰੇ ਜੋ ਮਰਜ਼ੀ, ਸਾਡੇ ਕੋਲ ਹੋਰ ਕੁਝ ਬਥੇਰਾ ਕਰਨ ਨੂੰ, ਵੀ ਆਪਾਂ ਬਹੁਤ ਸਿਸਟਮ 'ਚ ਹੈਗੇ ਹਾਂ, ਵੀ ਆਪਾਂ ਕਾਰੋਬਾਰ ਕਰਨਾ ਤਾਂ ਸਾਡਾ ਕੰਮ ਚੱਲਣਾ।
ਹੂੰ ਹੂੰ
ਪਰ ਉਹ ਪਤਾ ਨਹੀਂ ਕਿਉਂ ਯਾਰ ਜ਼ਿਆਦਾ ਕੰਮ ਹੈ ਨਹੀਂ, ਜਾਂ ਉਹਨੂੰ ਜੈਲਸੀ ਇੰਨੀ ਜ਼ਿਆਦਾ ਹੋ ਗਈ ਵੀ ਜਿਹੜੀਆਂ ਗੱਲਾਂ ਲੋਕਾਂ ਦੇ ਦਿਲ 'ਚ ਸੀਗੀਆਂ ਉਹ ਮੈਂ ਮੂੰਹ 'ਤੇ ਲਿਆਂਦੀਆਂ।
ਹੂੰ
ਜੋ ਜੋ ਮੇਰੀਆਂ ਗੱਲਾਂ ਕਹੀਆਂ ਹੋਈਆਂ ਨੇ, ਇੱਕ ਵੀ ਗੱਲ ਝੂਠੀ ਸਾਬਤ ਕਰ ਦਿਓ ਵੀ ਇਹਨੇ ਉਹਦੇ ਨਾਲ ਧੋਖਾ ਕੀਤਾ ਨਹੀਂ ਕੀਤਾ, ਇਹਨੇ ਮੁੰਡਾ ਮਰਵਾਇਆ ਨਹੀਂ ਮਰਵਾਇਆ, ਇਹਨੇ ਕੁੜੀ ਤੋਂ ਪਰਚੇ ਕਰਵਾਏ ਲੋਕਾਂ ਦੇ ਨਹੀਂ ਕਰਵਾਏ, ਸਾਰੀਆਂ ਗੱਲਾਂ ਮੈਂ ਲਿਆ ਕੇ ਮੂਹਰੇ ਧਰਤੀਆਂ।
ਹਾਂ, ਕਿਉਂਕਿ ਹੂੰ ਹੂੰ
ਮੇਰਾ ਤਾਂ ਜੋ ਇਹਨੇ ਕਹਿਣਾ ਸੀ ਕਹਿ ਤਾ ਨੈੱਟ ਤੇ, ਹੁਣ ਤਾਂ ਕੁਝ ਕਹਿਣ ਨੂੰ ਰਿਹਾ ਨਹੀਂ। ਫਿਰ ਅੱਕ ਕੇ ਉਹਨੇ ਆਹ ਤਰੀਕਾ ਅਪਣਾਇਆ, ਠੀਕ ਹੈ।
ਹੂੰ
ਸੋ ਸਾਨੂੰ ਇੱਥੇ ਆਪਣੇ ਕਾਨੂੰਨ ਤੇ ਮਾਣ ਆ, ਕਾਰਵਾਈ ਕਰਦੇ ਪਏ ਨੇ
ਪਰ ਬਾਈ ਜੀ, ਜਿਸ ਤਰ੍ਹਾਂ ਦਾ ਤੁਹਾਡੇ ਵੀ ਪਰਿਵਾਰ ਦੀਆਂ ਗੱਲਾਂ ਆਉਂਦੀਆਂ ਨੇ, ਉਸਦੇ ਵੀ ਪਰਿਵਾਰ ਦੀਆਂ ਗੱਲਾਂ ਆਉਂਦੀਆਂ ਨੇ, ਪਰਿਵਾਰਕ ਮਸਲਿਆਂ ਨੂੰ ਜਦੋਂ ਆਪਾਂ ਸੋਸ਼ਲ ਮੀਡੀਆ ਤੇ ਲੈ ਕੇ ਆਉਂਦੇ ਹਾਂ, ਤੁਸੀਂ ਉਸ ਚੀਜ਼ ਨੂੰ ਸਹੀ ਮੰਨਦੇ ਹੋ?
ਜੀ। ਤੁਸੀਂ ਮੈਨੂੰ ਇਹ ਗੱਲ ਦੱਸੋ ਪੱਤਰਕਾਰ ਸਾਹਿਬ, ਮੈਂ ਉਹਦੀ ਮੰਮੀ ਬਾਰੇ ਕਦੀ ਕਿਹਾ,
ਨਹੀਂ ਤੁਸੀਂ ਕਦੇ ਕਦੇ ਕੋਈ ਗੱਲ ਨਹੀਂ ਸੁਣੀ, ਅਸੀਂ ਨਹੀਂ ਸੁਣੀ
ਭੈਣ ਬਾਰੇ, ਵਾਈਫ ਬਾਰੇ? ਹੁਣ ਜਵਾਬ ਹੀ ਤੁਹਾਡਾ ਆ ਗਿਆ। ਜੇ ਕੋਈ ਹੈਗੀ ਆ ਵੀ ਮੈਂ ਟਿੱਪਣੀ ਕੀਤੀ ਆ ਤਾਂ ਦੱਸ ਦਿਓ।
ਵੀ।
ਉਦੋਂ ਉਹਦੇ ਮਦਰ, ਦੇਖੋ ਮੈਂ ਉਹਦੀ ਮੰਮੀ ਦੇ ਹੱਥ ਤੋਂ ਇੱਕ ਵਾਰ ਰੋਟੀ ਖਾਧੀ ਆ, ਅਸੀਂ ਬੜੀ ਇਹ ਗੱਲ ਨੂੰ ਤਵੱਜੋ ਦਿੰਦੇ ਆ।
ਹੂੰ ਹੂੰ
ਕੋਰਟ ਦੇ ਵਿੱਚ ਉਹ ਆਂਟੀ ਬਹੁਤ ਡਿਪਰੈਸਡ ਹੋਏ ਹੋਏ ਸੀਗੇ ਇਹਦੇ ਮੰਮੀ, ਕਿਉਂਕਿ ਉਹਦਾ ਮੁੰਡਾ ਜੇਲ੍ਹ ਚੱਲਿਆ ਸੀਗਾ।
ਹੂੰ
ਉਹ ਸਾਨੂੰ ਗਾਲਾਂ ਤੱਕ ਕੱਢ ਰਹੇ ਸੀ। ਇਹਦਾ ਗਵਾਹ ਪੱਤਰਕਾਰ ਸਾਹਿਬ ਵੀ ਨੇ, ਇਹਦਾ ਗਵਾਹ ਐਡਵੋਕੇਟ ਗਗਨ ਵੀ ਹੈ, ਮਖੂ ਸਾਹਿਬ ਵੀ ਨੇ।
ਹੂੰ
ਸੋ ਅੱਗੇ ਅਸੀਂ ਕਹਿੰਦੇ ਜੀ ਬਾਬਾ ਦੀਪ ਸਿੰਘ ਦੀ ਚੜ੍ਹਦੀ ਕਲਾ ਕਰਨ, ਜਿਹੜਾ ਸੱਚਾ ਉਹ ਸੱਚਾ।
ਹੂੰ ਹੂੰ ਹੂੰ
ਹੁਣ ਜੇ ਮੈਂ ਵੀ ਤੇਰੇ ਵਾਂਗੂ ਕਿਸੇ ਦੀ ਮਾਂ ਨੂੰ ਜੇ ਗਾਲਾਂ ਕੱਢਣ ਲੱਗ ਜਾ ਹਨਾ, ਤੇ ਫਿਰ ਮੇਰਾ ਤੇ ਤੇਰੇ 'ਚ ਕੀ ਫਰਕ ਰਹਿ ਗਿਆ?
ਕੋਈ ਫਰਕ ਨਹੀਂ ਰਹਿ ਗਿਆ।
ਹਰਪ੍ਰੀਤ ਸਿੰਘ ਮਖੂ ਇੱਕ ਚੰਗੇ ਪੱਤਰਕਾਰ ਨੇ ਸਮਾਜ ਦੇ ਵਿੱਚ, ਚੰਗੀ ਉਹਨਾਂ ਦੀ ਇੱਕ ਇਮੇਜ ਹੈ। ਉਹਨਾਂ ਦੇ ਨਾਲ ਕੀ ਕੀ ਗੱਲ ਦਾ ਮਸਲਾ ਹੁੰਦਾ?
ਉਹਨਾਂ ਨੇ ਇਦਾਂ ਹੀ, ਜਿਵੇਂ ਤੁਸੀਂ ਮੇਰਾ ਵਿਊ ਲੈ ਰਹੇ ਹੋ, ਉਹਨਾਂ ਨੇ ਵੀ ਐਵੇਂ ਵਿਊ ਲਿਆ ਸੀਗਾ। ਇਹਨੂੰ ਆਦਤ ਆ ਹਰੇਕ ਤੇ ਰੋਬ ਮਾਰਨ ਦੀ, ਗਾਲ ਕੱਢ ਕੇ ਗੱਲ ਕਰਨ ਦੀ, ਇਹਨੇ ਉਹਨਾਂ ਨਾਲ ਵੀ ਕੀਤੀ।
ਹੂੰ ਕਿ ਮਤਲਬ ਕਿ ਇਹਨਾਂ ਨੇ ਗਾਲਾਂ ਕੱਢੀਆਂ, ਉਸ ਤੋਂ ਬਾਅਦ ਜਿਹੜੀ ਇੱਕ ਰਿਕਾਰਡਿੰਗ ਵਾਇਰਲ ਹੁੰਦੀ ਹੈ, ਉਹਦੇ ਵਿੱਚ ਵੀ ਗੱਲਬਾਤ ਹੁੰਦੀ ਹੈ, ਤੁਹਾਡੇ ਵੀ ਜ਼ਿਕਰ ਹੁੰਦਾ ਉਹਦੇ ਵਿੱਚ।
ਮੈਨੂੰ ਯਾਦ ਨਹੀਂ ਉਹ ਹੁਣ, ਮੇਰੇ ਹਿਸਾਬ ਨਾਲ ਘੱਟੋ ਘੱਟ ਛੇ ਅੱਠ ਮਹੀਨੇ ਦੀ ਗੱਲ ਹੋਊਗੀ। ਹੋਈ ਜ਼ਰੂਰ ਆ, ਸਭ ਕੁਝ ਹੋਇਆ। ਉਹਨਾਂ ਨੇ ਵੀ ਇਹਨਾਂ ਦੇ ਪਾਈ ਹੋਈ ਆ, ਹਾਈ ਕੋਰਟ ਚੱਲਦਾ ਸਿਸਟਮ ਸਾਰਾ। ਹੁਣ ਇਹਦੀ ਸਿਕਿਉਰਿਟੀ ਵੀ ਚਲੇਗੀ ਤੇ ਉਹਦਾ ਜਾਣੀਆਂ ਹੀ ਆ। ਦੇਖੋ, ਜੇ ਹੁਣ ਗਲਤ ਕੰਮ ਕਰਦੇ ਤਾਂ ਕੁਝ ਹੋਊਗਾ।
ਬਾਈ ਜੀ, ਜੋ ਕੁਝ ਚੱਲ ਰਿਹਾ ਇਹ ਤੁਹਾਡਾ, ਕਿਉਂਕਿ ਇੱਕ ਤੁਸੀਂ ਕਾਰੋਬਾਰ ਕਰ ਰਹੇ ਹੋ, ਦੂਜੇ ਪਾਸੇ ਇਹ ਚੀਜ਼ਾਂ ਵੀ ਚੱਲ ਰਹੀਆਂ ਨੇ, ਤੁਸੀਂ ਆਪਣੇ ਆਪ ਨੂੰ ਜੇਕਰ ਕਹੀਏ ਵੀ ਹਨੀ ਸੇਠੀ ਅੱਜ ਤੋਂ ਪੰਜ ਸਾਲ ਬਾਅਦ ਆਪਣੇ ਆਪ ਨੂੰ ਕੀ ਦੇਖਦਾ, ਇੱਕ ਸੋਸ਼ਲ ਵਰਕਰ?
ਜੇ ਤਾਂ ਯਾਰ ਮੈਂ ਇਹਦੇ ਨਾਲ ਆਹੀ ਚੀਜ਼ਾਂ ਕਰੀ ਜਾਊਂਗਾ, ਫਿਰ ਤਾਂ ਮੈਂ ਖਤਮ ਹੋ ਜਾਊਂਗਾ। ਖਤਮ ਇਹਦਾ ਮਤਲਬ ਵੀ ਕਾਰੋਬਾਰ ਦੇ ਵਿੱਚ ਲਾ ਲਓ ਜਾਂ ਉਦਾਂ ਲਾ ਲਓ, ਹਨਾ, ਵੀ ਮੈਂ ਇੱਕ ਚੀਜ਼ਾਂ ਕਰਨਾ ਨਹੀਂ ਚਾਹੁੰਦਾ। ਹੁਣ ਜਿਵੇਂ ਤੁਸੀਂ ਸਾਡੇ ਦਫ਼ਤਰ ਬੈਠੇ ਹੋ, ਵੀਹ ਮੁੰਡੇ ਬੈਠੇ ਆ, ਹੁਣ ਮੈਂ ਤੁਹਾਡੀ ਪੱਗ ਤੇ ਹੀ ਆ ਗਿਆ ਤੇ ਫਿਰ ਤੁਸੀਂ ਕੀ ਕਰੋਗੇ? ਤੁਸੀਂ ਕੁਝ ਐਦਾਂ ਦਾ ਕਰੋ ਵੀ ਸਿਰਫ ਇੱਕ ਪਟਾਕੇ ਚਲਾਉਣ ਤੋਂ ਸਿਵਾਏ ਵੀ ਹਨੀ ਤੂੰ ਆਹ ਕੰਮ ਗਲਤ ਕੀਤਾ ਵੀ ਆਹ ਨਹੀਂ ਕਰਨਾ ਸੀ, ਦੱਸੋ।
ਮਤਲਬ ਪਟਾਕੇ ਚਲਾਉਣ ਵਾਲੇ ਕੰਮ ਨੂੰ ਤੁਸੀਂ ਗਲਤ ਮੰਨਦੇ ਹੋ?
ਉਹ ਮੈਂ ਬੜਾ ਜ਼ਿਆਦਾ, ਬਹੁਤ ਜ਼ਿਆਦਾ ਅੰਦਰੋਂ ਝੰਜੋੜਿਆ ਹੋਇਆ ਸੀਗਾ, ਬਹੁਤ ਜ਼ਿਆਦਾ। ਕਿਸੇ ਬੰਦੇ ਨੂੰ ਇਨਸਾਫ ਮਿਲਿਆ, ਮੈਨੂੰ ਲੱਗਿਆ ਕਿਸੇ ਨੇ ਤਾਂ ਸੀਪੀ ਸਾਹਿਬ ਸਵਪਨ ਸ਼ਰਮਾ ਜੀ ਨੇ ਕੁਛ ਨਾ ਕੁਛ ਐਕਸ਼ਨ ਲਿਆ, ਇੰਨੇ ਬੰਦੇ ਆਏ ਨੇ, ਉਹ ਐਸਐਚਓ ਮੈਡਮ ਆਪਣੇ ਬਾਲਾ ਜੀ ਹਨਾ, ਸੌਰੀ ਆਪਣਾ ਮੰਜੂ ਬਾਲਾ ਜੀ ਨੇ ਨਾ, ਐਸਐਚਓ ਮਧੂ ਬਾਲਾ ਜੀ, ਉਹਨਾਂ ਨੇ ਕਿੱਡਾ ਐਕਸ਼ਨ ਲਿਆ ਤੇ ਸਾਡੇ ਦਿਲ ਨੂੰ ਖੁਸ਼ੀ ਤਾਂ ਹੋਊਗੀ। ਹੁਣ ਜੇ ਤੇਰਾ ਉਹਦੀ ਪਹਿਲਾਂ ਸਾਰਿਆਂ ਨਾਲ ਸੈਟਿੰਗ ਸੀ ਸਿਸਟਮ 'ਚ, ਪੁਲਿਸ ਨੂੰ ਤਾਂ ਐਂ ਗੱਲ ਕਰਦਾ ਹੁੰਦਾ ਸੀ, ਡੀਐਸਪੀ ਲਾਵਾਂ ਫੋਨ ਐ, ਡੀਐਸਪੀ ਲਾਵਾਂ ਫੋਨ, ਇਹ ਕੀ ਆ ਲਾ ਕੇ ਸਪੀਕਰ ਤੇ ਆ ਗੱਲ।
ਅੱਛਾ
ਤੁਸੀਂ ਸਮਝੋ ਵੀ ਇੱਕ ਦੁਕਾਨ ਤੇ ਗਾਹਕ ਆਇਆ, ਉਹ ਆਪਣੀ ਪੈਂਟ ਸੈੱਟ ਕਰ ਰਿਹਾ, ਠੀਕ ਹੈ, ਉਹ ਪੈਂਟ ਸੈੱਟ ਕਰ ਰਿਹਾ, ਇਹਦੇ ਤੋਂ ਬੂਟ ਦਾ ਰੇਟ ਪੁੱਛ ਰਿਹਾ ਵੀ ਸਾਢੇ ਤਿੰਨ ਸੌ ਵਾਲੀ ਵੀਡੀਓ ਪਾਈ ਸੀ, ਉਹ ਹੈਗੇ ਨੇ? ਉਹ ਕਹਿੰਦਾ ਨਹੀਂ ਹੈਗੇ। ਇੰਨੇ 'ਚ ਛੇ ਜਾਣੇ ਤੇ ਤਿੰਨ ਸੌ ਇੱਕ ਲਾ ਕੇ ਪਰਚਾ ਦਰਜ ਹੋ ਜਾਂਦਾ। ਦੱਸੋ ਹੁਣ ਕੀ ਕਹੋਗੇ ਤੁਸੀਂ? ਫਿਰ ਫਿਰ ਉਹ ਖਾਰਜ ਵੀ ਹੋ ਜਾਂਦਾ, ਉਹ ਵਿਚਾਰਾ ਫਾਹਾ ਲੈਣ ਨੂੰ ਫਿਰਦਾ। ਕਿੱਥੇ ਤੁਸੀਂ ਆਪਾਂ ਅੰਨੇ ਬੋਲੇ ਆ? ਕੋਈ ਕਾਨੂੰਨ, ਪੰਜ ਦਿਨ ਹੋਏ ਨੇ ਉਹਨੂੰ ਜ਼ਮਾਨਤ ਤੇ ਆਏ ਨੂੰ, ਪੰਜ ਦਿਨ। ਕਿੱਦਾਂ ਇਹਦੀ ਫੈਮਿਲੀ, ਡੈਡੀ ਜੋ ਇਹਦੇ ਨਾਲ ਉਹ ਕੁੜੀ ਆਂਦੀ ਹੈ, ਜੋ ਵੀ ਇਹਦਾ ਰਿਲੇਸ਼ਨ ਹੈ, ਉਹ ਇਹਦੀ ਜ਼ਿੰਦਗੀ, ਆਪਾਂ ਕੀ ਲੈਣਾ। ਕਿੱਦਾਂ ਉੱਥੇ ਬਿਲਕਦੇ ਪਏ ਸੀ, ਕਿੰਨੇ ਵਕੀਲ ਲੈ ਕੇ ਇਹ ਪੇਸ਼ ਹੋਇਆ ਸੀਗਾ ਵੀ ਯਾਰ ਬਹੁਤ ਕਿਤੇ ਹਨਾ ਵੀ ਕੌਮ ਦਾ ਯੋਧਾ ਪੇਸ਼ ਹੋ ਰਿਹਾ ਹੈ, ਵੀ ਇੰਨਾ ਕੁਝ ਹੋਇਆ, ਪੰਜ ਦਿਨ ਨਹੀਂ ਲੰਘੇ ਨੇ ਆਹ ਕੰਮ ਕਰਤਾ। ਇਹ ਸਮਾਜ ਨੂੰ ਦੇਣ ਕੀ ਦੇ ਰਿਹਾ? ਮੈਂ ਇਹ ਗੱਲ ਕਹਿਣਾ ਚਾਹੁੰਦਾ ਤੁਹਾਡੇ ਕੈਮਰੇ ਦੇ ਮਾਧਿਅਮ ਤੇ, ਬਾਈ ਬਣ ਕੇ ਜ਼ਰੂਰ ਚਲਾਇਓ। ਸਾਡੇ ਪੁਲਿਸ ਮਹਿਕਮੇ 'ਚ ਸਭ ਤੋਂ ਵੱਡਾ ਹੋਣਗੇ ਡੀਜੀਪੀ ਸਾਹਿਬ।
ਹੂੰ
ਡੀਜੀਪੀ ਸਾਹਿਬ ਸਾਨੂੰ ਬੁਲਾਉਣ, ਸਾਨੂੰ ਕਹਿਣ ਵੀ ਜੇ ਤੇਰੇ ਮੂੰਹ ਚੋਂ ਕਦੀ ਜਾਂ ਕਿਸੇ ਉਹਦੇ ਮੂੰਹ ਦੇ ਵਿੱਚੋਂ ਆਹ ਚੀਜ਼ ਨਿਕਲ ਗਈ ਤਾਂ ਤੇਰੇ ਪਰਚਾ ਦਰਜ ਹੋ ਜਾਣਾ।
ਹੂੰ
ਮੈਂ ਲਿਖ ਕੇ ਦੇ ਕੇ ਆਉਂ ਵੀ ਮੈਂ ਇਹਦਾ ਜੀ ਕੋਈ ਲੈਣ ਦੇਣ ਨਹੀਂ, ਮੈਂ ਕੁਝ ਨਹੀਂ ਕਰੂੰ। ਪਰ ਜੇ ਉਹ ਦਸ ਵੀਡੀਓ ਪਾਊਗਾ, ਪਰਿਵਾਰ ਬਾਰੇ ਕੁਛ ਨਾ ਕੁਛ ਤਾਂ ਕਹੂਗਾ। ਮੈਂ ਵੀ ਇਨਸਾਨ ਆ, ਮੈਂ ਵੀ ਹਾਰਟ ਹੁੰਨਾ, ਮੈਂ ਕੋਈ ਰੱਬ ਤਾਂ ਹੈ ਨਹੀਂ।
ਹੂੰ
ਸੋ ਮੈਂ ਮੈਂ ਮੇਰੇ ਕੋਲ ਹੋਰ ਬੜਾ ਕੰਟੈਂਟ ਹੈ ਆ ਕੁਝ ਕਰਨ ਦਾ, ਆਪਣਾ ਕੰਮ ਕਰਨ ਦਾ।
ਪਰ ਜ
ਹੁਣ ਮੈਂ ਇੰਨਾ ਕੁਝ ਕੰਮ ਖਲਵਾ ਤੇ ਸ਼ਹਿਰਾਂ 'ਚ, ਕਿਸੇ ਨੇ ਕਰਜ਼ਾ ਫੜ ਕੇ ਲਾ ਲਿਆ, ਕਿਸੇ ਨੇ ਆਪਣੇ ਬਾਪੂ ਤੋਂ ਪੈਸੇ ਲਾ ਕੇ ਲਾ ਲਿਆ, ਕਿਸੇ ਨੇ ਆਪਣੀ ਸਾਰੀ ਸੰਪਤੀ ਲਾ ਲਿਆ, ਦੁਕਾਨਾਂ ਮੇਰੇ ਕਹੇ ਤੇ ਖੋਲਤੀਆਂ।
ਹੂੰ
ਹੁਣ ਜੇ ਮੈਂ ਉਹਨਾਂ ਨੂੰ ਮਾਲ ਨਹੀਂ ਦਊਂਗਾ ਤਾਂ ਉਹਨਾਂ ਨਾਲ ਧੋਖਾ ਹੀ ਹੈ ਯਾਰ, ਧੋਖਾ ਹੀ ਹੈ ਨਾ।
ਹੂੰ ਹੂੰ ਜੀ।
ਪਰ ਉਹ ਮੇਰੇ ਇੰਨੇ ਨਾਲ ਪਿਆਰ ਨਾਲ ਖੜਦੇ, ਅੱਜ ਸਾਰੇ ਆਏ ਬੈਠੇ ਨੇ ਸਵੇਰ ਦੇ ਮੇਰੇ ਨਾਲ ਨੇ।
ਹੂੰ
ਉਹ ਕਹਿੰਦਾ ਮੈਂ ਤੇਰੇ ਨਾਲ, ਅਸੀਂ ਗੱਲ ਲੋਕੀ ਐਗਰੀਮੈਂਟ 'ਚ ਕੁਝ ਹੋਰ ਲਿਖਦੇ ਨੇ, ਅਸੀਂ ਆਹ ਲਿਖਦੇ ਹਾਂ ਵੀ ਭਾਈ ਆਹ ਚੀਜ਼ਾਂ ਜ਼ਰੂਰ ਐਡਜਸਟ ਕਰਨੀਆਂ ਪੈਣੀਆਂ, ਵੀ ਸਾਡੇ ਗਲ ਇੱਕ ਚਵਲ ਪਿਆ ਹੋਇਆ ਵੀ ਉਦੋਂ ਸਾਰੀਆਂ ਸਰਵਿਸਾਂ ਬੰਦ ਹੋ ਜਾਂਦੀਆਂ ਨੇ।
ਹੂੰ ਜੀ।
ਇਹ ਗੱਲ ਮੈਂ ਪਹਿਲਾਂ ਕਰਦਾ, ਹਰੇਕ ਨੂੰ ਪਤਾ, ਜਿਹੜੀ ਮਰਜ਼ੀ ਫਰੈਂਚਾਈਜ਼ ਵਾਲੇ ਨੂੰ ਪੁੱਛ ਲਓ ਵੀ ਆਹ ਗੱਲ ਉਹਨੇ ਕਹੀ ਸੀ ਵੀ ਹੋਰ ਜੋ ਮਰਜ਼ੀ ਹੋ ਜਾਵੇ, ਮੈਂ ਤੁਸੀਂ ਦਸ ਵਜੇ ਬਾਰਾਂ ਵਜੇ ਰਾਤ ਨੂੰ ਫੋਨ ਕਰੋ, ਮੈਂ ਚੱਕੂੰਗਾ, ਸਭ ਕੁਝ ਕਰੂੰਗਾ, ਤੁਹਾਡਾ ਮੈਂ ਨੌਕਰ ਹਾਂ, ਤੁਸੀਂ ਮੈਨੂੰ ਪੇ ਕਰਦੇ ਹੋ, ਤੁਸੀਂ ਮੈਨੂੰ ਸੈਲਰੀ ਦਿੰਦੇ ਹੋ, ਠੀਕ ਹੈ।
ਹੂੰ ਹੂੰ ਹੂੰ
ਬਟ ਜਿੱਥੇ ਆ ਚਵਲ ਆ ਗਿਆ ਉੱਥੇ ਸਾਰੀਆਂ ਸਰਵਿਸਾਂ ਬੰਦ ਨੇ, ਉੱਥੇ ਫਿਰ ਇਹਦੀ ਪ੍ਰਾਇੋਰਟੀ ਹੈ ਕਿਉਂਕਿ ਇਹਦੇ ਲਈ ਆਪਾਂ ਕਰਨਾ ਹੁੰਦਾ।
ਪਰ ਲੋਕ ਇਹ ਵੀ ਕਹਿੰਦੇ ਨੇ ਕਿ ਹਨੀ ਲੋਕਾਂ ਦੇ ਨਾਲ ਦੋਸਤੀ ਵਧਾਉਣ ਦੀ ਬਜਾਏ ਲੋਕਾਂ ਦੇ ਨਾਲ ਦੁਸ਼ਮਣੀਆਂ ਬਹੁਤ ਵਧਾਉਂਦਾ ਹੈ।
ਕਿਹਦੇ ਨਾਲ
ਜਿਵੇਂ ਅਨਮੋਲ ਦੇ ਨਾਲ ਤੁਸੀਂ ਬਿਨਾਂ ਗੱਲੋਂ ਹੀ ਤੁਹਾਡੀ controversy ਹੋਈ ਹਨਾ, ਉਹ ਵੀ ਬਿਨਾਂ ਗੱਲੋਂ ਹੀ ਕੰਟਰੋਵਰਸੀ ਸੀ।
ਕਿੱਦਾਂ ਬਿਨਾਂ ਗੱਲ, ਤਿੰਨ ਸਾਲ ਹੋ ਗਏ ਉਹ ਗੱਲ ਨੂੰ। ਤੁਹਾਡੇ ਕੋਲ ਅਨਮੋਲ ਦਾ ਨੰਬਰ ਹੈਗਾ?
ਨਹੀਂ, ਸਾਡੇ ਕੋਲ ਨੰਬਰ ਨਹੀਂ ਹੈਗਾ।
ਨਹੀਂ ਹੈਗਾ?
ਨਹੀਂ।
ਮੈਂ ਅਨਮੋਲ ਨਾਲ ਗੱਲ ਕਰਾਵਾਂ ਹੁਣੇ, ਵੀਡੀਓ ਕਾਲ ਚੱਕੂਗਾ।
ਹੂੰ ਹੁਣ ਤੁਹਾਡੇ ਨਾਲ ਹੁਣ ਉਹਨਾਂ ਦਾ ਪਿਆਰ ਹੋ ਗਿਆ ਨਾ, ਪਰ ਉਸ ਹੂੰ ਵੀ
ਯਾਰ ਸਗੇ ਭਰਾਵਾਂ ਦਾ ਕਨਫਲਿਕਟ ਹੋ ਜਾਂਦਾ ਹੈ, ਅਸੀਂ ਰਲ ਕੇ ਹੁਣ ਸੇਵਾ ਕਰਦੇ ਪਏ ਆ, ਸਾਰਾ ਕੁਝ ਕਰਦੇ ਆ, ਉਹ ਵਧੀਆ ਜਾਂ ਤਿੰਨ ਸਾਲ ਦੀ ਗੱਲ ਆਪਣੇ ਮਨ 'ਚ ਰੱਖ ਕੇ ਵਧੀਆ?
ਹੂੰ ਹੂੰ
ਜੇ ਤੁਹਾਨੂੰ ਮੈਂ ਰਿਕਾਰਡਿੰਗ ਰਿਕਾਰਡਿੰਗ ਮੈਂ ਕਰਦਾ ਨਹੀਂ, ਐਜ਼ ਅ ਮਿੰਟ ਦਿਖਾ ਦੇਵਾਂ, ਤੁਸੀਂ ਹੈਰਾਨ ਹੋ ਜਾਓਗੇ ਵੀ ਇੰਨੀ ਗੱਲ ਕਰਦਾ।
ਨਹੀਂ, ਚੰਗੀ ਗੱਲ ਹੈ। ਹੂੰ ਹੂੰ
ਤੇ ਜੇ ਉਹਦਾ ਪਰਸਨਲ ਨੰਬਰ ਨਾ ਹੋਵੇ, ਜੋ ਮਰਜ਼ੀ ਕਹਿਣਾ ਚਲਾਇਓ ਹੁਣ।
ਨਹੀਂ ਨਹੀਂ, ਮੇਰਾ ਸਵਾਲ ਇਹ ਸੀ, ਹਾਂਜੀ, ਸਵਾਲ ਇਹ ਸੀ ਕਿ ਜਦੋਂ ਕਿਸੇ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਵਿਅਕਤੀ ਹੈ ਉਹਦੇ ਨਾਲ
ਹਾਂ ਯਾਰ ਨਾ ਲਓ ਬਾਈ, ਫਿਰ ਇਹ ਤਾਂ ਐਂ ਤਾਂ ਤੁਸੀਂ ਦਸ ਬੰਦੇ ਕਹਿ ਦੋਗੇ ਵੀ ਦਸ ਬੰਦੇ ਨਾਲ ਤੇਰਾ ਰੌਲਾ ਚੱਲਦਾ, ਮੈਂ ਕਿਵੇਂ ਮੰਨ ਲਵਾਂ?
ਵੀ ਚਾਹੇ ਚਾਹੇ ਪ੍ਰਿੰਕਲ ਪ੍ਰਿੰਕਲ ਦੀ ਹੋਈ ਗੱਲ ਲਾ ਲਓ ਤਾਂ।
ਹਾਂ ਫਿਰ ਪ੍ਰਿੰਕਲ ਦਾ ਖੱਚ ਹੈ ਜੀ।
ਹੂੰ
ਹਾਂ ਨਾ ਲਓ। ਹੁਣ ਤੁਸੀਂ ਅਨਮੋਲ ਵਾਲੀ ਗੱਲ ਕਹੀ, ਤੁਹਾਨੂੰ ਗੱਲ ਨਹੀਂ ਆਈ ਅੱਗਿਓਂ।
ਹੂੰ ਹਾਂ, ਤੁਸੀਂ ਦੱਸ ਰਹੇ ਹੋ ਕਿ ਅਨਮੋਲ ਦੇ ਨਾਲ ਤੁਹਾਡਾ ਵਧੀਆ ਵੀ
ਤੁਸੀਂ ਕੀ ਕਿਹਾ ਪਹਿਲਾਂ ਬਾਈ, ਕਿੰਨੀਆਂ ਦੁਸ਼ਮਣੀਆਂ ਪਾ ਲਈਆਂ, ਮੈਂ ਗੈਂਗਸਟਰ ਹਾਂ ਜੀ। ਤੁਹਾਨੂੰ ਮੇਰੀ ਫਿਜ਼ਿਕ ਦੇਖ ਕੇ ਲੱਗਦਾ ਵੀ ਇਹ ਗੈਂਗਸਟਰ ਹੀ ਕਰ ਲੂ?
ਇਹ ਸਾਨੂੰ ਤਾਂ ਤੁਸੀਂ ਕਾਰੋਬਾਰੀ ਲੱਗਦੇ ਹੋ।
ਬਈ ਫਿਰ ਅਸੀਂ ਹੈਗੇ ਕਾਰੋਬਾਰੀ ਆ, ਜਿਹੜਾ ਗਲਾਵੇ ਨੇ ਉਹ ਦੇਖਾਂਗੇ।
ਹੂੰ ਹੂੰ ਹੂੰ
ਪ੍ਰਸ਼ਾਸਨ ਕਦ ਲਈ ਬੈਠਾ? ਫਿਰ ਤਾਂ ਲਾ ਦੇਣਗੇ ਵਰਦੀਆਂ, ਸਾਰੇ ਆਪਣੀ ਆਪਣੀ ਕਰਜ਼ ਕਰਨਗੇ। ਸਾਨੂੰ ਪ੍ਰਸ਼ਾਸਨ ਦਾ ਡਰ ਹੈ। ਸਾਡੇ ਤੇ ਇੱਕ I T ਦਾ ਪਰਚਾ ਹੋਇਆ ਸੀਗਾ, ਅਸੀਂ ਉੱਥੋਂ ਸਿੱਖ ਲੈ ਲਈ ਵੀ ਕਿਸ ਦਾ ਨਾਂ ਨਹੀਂ ਲੈਣਾ, ਕਿਸੇ ਕੁੜੀ ਬਾਰੇ ਪਾਉਣਾ ਨਹੀਂ ਪਾਉਣਾ, ਉੱਥੋਂ ਇਹ ਲੈ ਲਈ।
ਹੂੰ ਹੂੰ ਹੂੰ
ਇਹਨੂੰ ਕਾਨੂੰਨ ਕਹਿੰਦੇ, ਸਾਨੂੰ ਕਾਨੂੰਨ ਦਾ ਡਰ ਹੈ, ਇਹਨੂੰ ਕਾਨੂੰਨ ਦਾ ਕੋਈ ਡਰ ਹੈ ਨਹੀਂ।
ਹੂੰ
ਪੰਜ ਦਿਨ ਬਾਅਦ ਜ਼ਮਾਨਤ ਤੇ ਆਇਆ, ਆ ਕੇ ਕਿਰਪਾਨਾਂ ਮਾਰਦਾ ਪਿਆ, ਸਵੇਰੇ ਵੀਡੀਓ 'ਚ ਐਡਮਿਟ ਕਰਦਾ ਪਿਆ।
ਹੂੰ ਹੂੰ
ਤੁਸੀਂ ਖੁੱਲੀ ਡਿਬੇਟ ਰੱਖੋ, ਮੇਰੇ ਨਾਲ ਦਸ ਜਾਣੇ ਬਹਿ ਜਾਓ, ਮੈਂ ਗੱਲ ਕਰਨ ਨੂੰ ਤਿਆਰ ਹਾਂ, ਜਿੱਥੇ ਮੇਰੀ ਗਲਤੀ ਮੈਂ ਮੰਨੂਗਾ।
ਹੂੰ
ਤੁਸੀਂ ਦੱਸੋ ਹੁਣ, ਤੁਸੀਂ ਆਹ ਵਰਡ ਮੂੰਹ ਚੋਂ ਕਿਹਾ ਸਿਟੀ ਤੇਰੀਆਂ ਦੁਸ਼ਮਣੀਆਂ ਨੇ, ਕਿਹਦੇ ਨਾਲ?
ਹੂੰ ਲੋ ਬਾਈ ਜੀ, ਲੋਕ ਥੱਲੇ ਕਮੈਂਟ ਕਰਦੇ ਨੇ ਵੀਡੀਓ ਦੇ ਥੱਲੇ।
ਹਵਾ 'ਚ ਉਹ ਲੋਕ ਤਾਂ ਭਾਜੀ ਤੁਹਾਨੂੰ ਵੀ ਕਰਦੇ ਕਮੈਂਟ ਵੀ ਤੂੰ ਹਨੀ ਦੀ ਕਿਉਂ ਇੰਟਰਵਿਊ ਲੈਣ ਜਾਂਦਾ, ਕਿਉਂ ਲੈਣ ਆਏ ਹੋ, ਹਫਤੇ ਦੂਜੀ ਵਾਰੀ ਆ ਗਏ।
ਹੂੰ ਹੂੰ ਬਾਈ ਜੀ ਜੀ।
ਹਫ਼ਤੇ 'ਚ ਦੂਜੀ ਵਾਰੀ ਆ ਗਏ ਤੁਸੀਂ, ਫਿਰ ਸੁਣਿਆ ਵੀ ਕਰੋ ਨਾ ਬਈ, ਆਹ ਕੰਮ ਨਾ ਕਰਿਆ ਕਰੋ।
ਹਾਂ, ਨਹੀਂ।
ਦੇਖੋ ਯਾਰੀ ਹੈ, ਠੀਕ ਹੈ, ਚਲਾਇਓ, ਹੁਣ ਨਹੀਂ ਚਲਾਉਂਗੇ ਮੈਂ ਚਲਾਊਂ, ਹਾਂ ਹੀ ਚਲਾਇਓ।
ਹੂੰ ਨਹੀਂ, ਚਲਾ ਐ- ਐਵੇਂ ਹੀ ਚਲਾਵਾਂਗੇ ਬਾਈ, ਕੁਛ ਵੀ ਡਿਲੀਟ ਡਿਲੀਟ ਨਹੀਂ
ਫਿਰ ਲੋਕ ਤੁਹਾਨੂੰ ਕਹਿਣਗੇ ਹਨੀ ਦੀ ਇੰਟਰਵਿਊ ਨਹੀਂ ਕਰਨੀ, ਨਹੀਂ ਕਰੋਗੇ ਕਰੋ ਬਾਅਦ ਅੱਜ ਤੋਂ ਬਾਅਦ।
ਨਹੀਂ ਕਰਾਂਗੇ ਅਸੀਂ ਇੰਟਰਵਿਊ, ਕਿਉਂ ਨਹੀਂ ਕਰਾਂਗੇ?
ਤੇ ਫਿਰ ਕਿਉਂ ਕਰਨਾ? ਰੇ ਲੋਕਾਂ ਦੇ ਹਿਸਾਬ ਨਾਲ ਚੱਲਣਾ ਹੈ।
ਹੂੰ ਹੂੰ ਨਹੀਂ ਕਹਿੰਦੀ।
YouTube ਤੇ ਗੁਰਬਾਣੀ ਹੈ, ਗੁਰਬਾਣੀ ਤਾਂ ਨਹੀਂ ਕਿਸੇ ਨੂੰ ਕੁਝ ਕਹਿੰਦੀ। ਗੁਰਬਾਣੀ ਥੱਲੇ ਜਾ ਕੇ ਡਿਸਲਾਈਕ ਹੁੰਦਾ, ਲੱਭ ਲਓ ਬੰਦੇ ਹੁਣ, ਲਿਆਓ ਮੈਂ ਦਿਖਾਣਾ ਤੁਹਾਨੂੰ। ਇੱਕ ਪਾਠ ਚੱਲਦਾ ਬਾਈ ਜੀ, ਉਹਦੇ ਥੱਲੇ ਜਾ ਕੇ ਡਿਸਲਾਈਕ ਹੁੰਦਾ, ਲਭਾਵਾਂ ਬੰਦੇ ਦੱਸੋ, ਐਡੇ ਵਿਹਲੇ ਆਪਾਂ।
ਹੂੰ ਲੋਕ ਉਹਨਾਂ ਨੂੰ ਵੀ ਮਾੜਾ ਕਹਿ ਦਿੰਦੇ।
ਉਹ ਲੋਕਾਂ ਦੇ ਨਹੀਂ ਹੁੰਦੀ ਬਾਈ, ਲੋਕਾਂ ਦੇ ਹਿਸਾਬ ਨਾਲ ਸਾਰਾ ਕੁਝ ਨਹੀਂ ਹੁੰਦਾ ਬਾਈ।
ਹੂੰ
ਲੋਕਾਂ ਦੇ ਹਿਸਾਬ ਨਾਲ ਤਾਂ ਇਹ ਆ ਵੀ ਹਨੀ ਵਿਹਲੀ ਇੰਟਰਵਿਊ ਦਿੰਦਾ ਤੇ ਸਾਰੇ ਪੱਤਰਕਾਰਾਂ ਨਾਲ ਮੇਰਾ ਪਿਆਰ ਹੈ।
ਹੂੰ
ਹੁਣ ਜਿਹੜਾ ਰਨਿੰਗ ਮੁੱਦਾ ਚੱਲਦਾ ਹੈ, ਜੇ ਉਹ ਕੰਟੈਂਟ ਅਗਲੇ ਦੇ ਪੇਜ ਤੇ ਨਹੀਂ ਹੋਊਗਾ ਤੇ ਪੇਜ ਨਹੀਂ ਚੱਲਣਗੇ, ਉਹਨਾਂ ਨੂੰ ਅਰਨਿੰਗ ਕਿੱਥੋਂ ਆਊਗੀ, ਉਹ ਜੌਬ ਤੇ ਤਨਖਾਹ ਕਿੱਥੋਂ ਦੇਣਗੇ?
ਜੀ। ਹੂੰ ਹੂੰ
ਹੁਣ ਇੱਕ ਬੂਟ ਆ ਬਹੁਤ ਵਿਕਦਾ, ਮੰਨ ਲਓ ਆ ਬੂਟ ਹੈ ਬਹੁਤ ਵਿਕਦਾ, ਇਹ ਵਧੀਆ ਨਹੀਂ, ਇਹ ਸੋਹਣਾ ਨਹੀਂ, ਪਰ ਇਹ ਵਿਕਦਾ ਬਹੁਤ ਹੈ।
ਹੂੰ
ਹੁਣ ਮੈਂ ਇਹ ਆਪਣੀ ਦੁਕਾਨ ਤੇ ਨਾ ਰੱਖਾਂ?
ਹੂੰ
ਇਹੀ ਫਿਰ ਕਰੰਟ ਮੁੱਦੇ ਆ।
ਜ਼ਰੂਰੀ ਹੈ ਰੱਖਣਾ। ਹੂੰ
ਤੁਸੀਂ ਪਾ ਕੇ ਦੇਖ ਲਓ ਹੜ੍ਹਾਂ ਦੀ ਵੀਡੀਓ ਤੁਹਾਡੀ ਕਿੰਨੀ ਕੁ ਚੱਲਦੀ ਹੈ, ਤੁਸੀਂ ਮੇਰੇ ਵਾਲੀ ਪਾ ਕੇ ਦੇਖ ਲਓ ਤੁਹਾਡੀ ਕਿੰਨੀ ਕੁ ਚੱਲਦੀ ਹੈ।
ਘੱਟ ਚੱਲਦੀ। ਹੂੰ
ਤੁਸੀਂ ਫਿਰ ਕਮੀਆਂ ਵੀ ਲੱਭੋ ਨਾ ਵੀ ਭਾਈ ਹਨੀ ਤੂੰ ਚਿੱਟਾ ਵੇਚਦਾ, ਹਨੀ ਤੂੰ ਸਮੈਕ ਵੇਚਦਾ, ਹਨੀ ਤੂੰ ਲੋਕਾਂ ਨਾਲ ਧੋਖੇ ਕਰਦਾ। ਲਿਆਓ ਬੰਦਾ ਲੱਭ ਕੇ ਜੀ ਤੋਂ ਮੈਂ ਪੰਜ ਹਜ਼ਾਰ ਰੁਪਏ ਵੀ ਲਿਆ ਹੋਵੇ ਕਦੀ।
ਹੂੰ
C I A, C A two, ਕਿਹੜੀ ਮੇਰੀ ਇਨਵੈਸਟੀਗੇਸ਼ਨ ਨਹੀਂ ਹੋਈ? ਅਗਲੇ ਜੱਫੀ ਪਾ ਕੇ ਮਿਲਦੇ ਨੇ ਸਾਰੇ ਮੁਲਾਜ਼ਮ ਮੈਨੂੰ ਵੀ ਹਾਂ ਬੰਦੇ ਦਾ ਕਿਰਦਾਰ ਹੈ।
ਹੂੰ ਹੂੰ
ਅੱਛਾ ਮੈਂ ਕੀ ਕਰ ਸਕਦਾ, ਮੈਂ ਇੱਕ ਛੋਟੇ ਜਿਹੇ ਪਰਿਵਾਰ ਚੋਂ ਪੈਦਾ ਹੋਇਆ, ਇੱਕ ਪਿੰਡ 'ਚ ਮੇਰੀ ਦੁਕਾਨ ਸੀ, ਤੁਹਾਨੂੰ ਜੇ ਨਾਮ ਦੱਸਤਾ ਪੰਜ ਮਿੰਟ ਤੁਹਾਨੂੰ ਗੂਗਲ ਤੋਂ ਲੱਭਣ ਲੱਗ ਜਾਣਗੇ ਵੀ ਇਹ ਸਾਲਾ ਕਿਹੜੇ ਪਿੰਡ ਦਾ ਨਾਂ ਲੈ ਗਿਆ, ਠੀਕ ਹੈ।
ਹੂੰ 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 ਹੂੰ
ਉੱਥੋਂ ਮੈਂ ਰਾਈਜ਼ ਕੀਤਾ, ਰਾਈਜ਼ ਕਰਕੇ ਚਾਰ ਪੈਸੇ ਕਮਾਏ ਨੇ, ਇੰਨੇ ਬੰਦੇ ਨਾਲ ਰੁਜ਼ਗਾਰ ਦਿੱਤਾ, ਠੀਕ ਹੈ। ਕੋਈ ਮੈਂ ਆਪਣੀਆਂ ਕੋਠੀਆਂ ਤਾਂ ਨਹੀਂ ਛੱਤ ਲੀਆਂ, ਜਾਂ ਮੈਂ ਹਾਂ ਮੈਨੂੰ ਸ਼ੌਂਕ ਆ ਮੈਂ ਪਾਉਂਗਾ।
ਹੂੰ
ਜੇ ਮੈਂ ਕਿਸੇ ਦੀ ਦੇਣਦਾਰੀ ਦਿੱਤੀ ਹੈ ਤਾਂ ਦੱਸ ਲਓ, ਜੇ ਮੈਂ ਹੈਲਪ ਨਹੀਂ ਲੋਕਾਂ ਦੀ ਕਰਦਾ ਤਾਂ ਦੱਸ ਦਿਓ, ਜੇ ਮੈਂ ਹੈਲਪ ਦੇ ਨਾਮ ਤੇ ਪੈਸੇ ਮੰਗਦਾ, ਜੇ ਕੋਈ ਮੈਨੂੰ ਪਾਉਂਦਾ ਉਹ ਬੰਦੇ ਖੜੇ ਕਰ ਦੋ।
ਚੰਗੀ। ਹੂੰ
ਹੋਰ ਬਾਈ ਮੈਂ ਹੁਣ ਇਸ ਤੋਂ ਵੱਧ ਕੀ ਕਰਾਂ ਦੱਸ?
ਨਹੀਂ, ਤੁਸੀਂ ਆਪਣੀ ਥਾਂ ਸਹੀ ਹੋ ਇਸ ਗੱਲ ਨੂੰ।
ਤੇ ਹੁਣ ਤਾਂ ਗਲਤ ਕਹਿੰਦੇ ਸੀ
ਨਹੀਂ, ਮੈਂ ਤੁਹਾਨੂੰ ਇਹ ਕਹਿੰਦਾ ਸੀ ਨਾ, ਇਸ ਇਸ ਗੱਲ ਨੂੰ ਤਾਂ ਸਹੀ ਹੋ ਤੁਸੀਂ, ਪਰ ਲੋਕ ਐਵੇਂ ਕਹਿੰਦੇ ਨੇ। ਮੈਂ ਕਿਹਾ ਵੀ ਉਹ ਚੀਜ਼ ਹਾਂ ਆਪਾਂ ਆਪਾਂ ਤਾਂ ਕਰਾਂਗੇ ਇੰਟਰਵਿਊ।
ਲੋਕ, ਤਾਂ ਕਹਿੰਦੇ ਨੇ ਵੀ ਤੁਸੀਂ ਇੰਟਰਵਿਊ ਨਾ ਕਰੋ ਹਨੀ ਦੀ, ਤੁਸੀਂ ਦੂਜੇ ਵਾਰ ਕਰਨਾਗੇ ਚੌਥੇ ਦਿਨ 'ਚ, ਬਾ ਫਿਰ ਅਸੀਂ ਵੀ ਐਂ ਕਰਾਂਗੇ ਬਾਈ।
ਹਾਂ ਹਾਂ ਤੇ ਬਾਈ ਜੀ ਮੈਂ ਪੁੱਛਦਾ ਸੀ ਵੀ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਹੀ ਵਿਵਾਦ ਜੋ ਵੀ ਚੱਲ ਰਿਹਾ ਇਹਨੂੰ
ਇਹ ਨਹੀਂ ਖਤਮ ਹੋਣੇ, ਹੋ ਜਾਣਗੇ ਖਤਮ। ਤੁਸੀਂ ਦੱਸੋ ਹੁਣ ਅੱਜ ਮੈਂ ਉੱਤੇ ਪਰਚਾ ਕਰਾ ਰਿਹਾ ਠੋਕ ਕੇ, ਕੱਲ ਨੂੰ ਕੀ ਕਹੂਗਾ ਬਾਈ ਜੀ ਉਹ ਕਹੇ ਜਾ ਕੁੱਤੇ ਦਾ ਹੱਡ ਆ, ਉਹ ਉਹ ਸੁਧਰ ਜੂਗਾ?
ਨਹੀਂ। ਹੂੰ ਹੂੰ
ਉਹਨੇ ਨਹੀਂ ਸੁਧਰਨਾ, ਪਰ ਮੈਂ ਨਹੀਂ ਝੁਕਦਾ। ਕਿੱਡੀ ਵੱਡੀ ਪਾਵਰਾਂ ਵਾਲੇ ਦੋ ਭਰਾ ਲੁਧਿਆਣੇ ਦੇ, ਕਿੱਡੀ ਵੱਡੀ ਪਾਵਰਾਂ ਵਾਲੇ ਗੁਰੂ ਸਾਹਿਬ ਇਹ ਪਾਵਰ ਲੱਖਾਂ ਲੋਕ ਚੋਂ ਇੱਕ ਬੰਦੇ ਨੂੰ ਦਿੰਦੇ ਨੇ, ਲੱਖਾਂ ਚੋਂ।
ਹੂੰ ਹੂੰ
ਔਰ ਤਾਂ ਰੇਅਰ ਚਾਂਸ ਆ ਵਰਲਡ ਦਾ, ਸਭ ਨੂੰ ਪਤਾ ਲੱਗਦਾ ਮੈਂ ਕਿਹਦੀ ਗੱਲ ਕਰਦਾ, ਰੇਅਰ ਚਾਂਸ ਆ ਵਰਲਡ ਦਾ।
ਹੂੰ ਹੂੰ ਹੂੰ
ਜਦੋਂ ਕਦੀ ਅਸੀਂ ਅਣਖ ਦੇਖਣੀ ਹੁੰਦੀ ਸੀ ਨਾ, ਅਣਖ ਜੇ ਕਿਤੇ, ਤੇ ਅਸੀਂ ਉਹਨਾਂ ਦਾ ਨਾਂ ਲੈਂਦੇ ਸੀ ਵੀ ਆਹ ਨੇ ਬੈਂਸ ਸਾਹਿਬ, ਮੂੰਹ ਤੇ ਨਾਂ ਲੈਣਾ ਮੈਂ ਬੈਂਸ ਸਾਹਿਬ, ਵੀ ਕੋਈ ਜੁਰਤ ਵਾਲਾ ਬੰਦਾ ਨਾ ਐਂ ਗੱਲ ਕਰਦਾ ਹੀ ਅੱਖਾਂ 'ਚ ਅੱਖਾਂ ਪਾ ਕੇ ਵੀ ਜੇ ਕੋਈ ਲੀਡਰ ਆ, ਆਹ ਲੀਡਰ ਆ, ਉਹ ਕਿੰਨਾ ਕੁਛ ਇਹਦੇ ਬਾਰੇ ਬੋਲਿਆ।
ਹੂੰ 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 ਹੂੰ
ਤੱਪੜ ਰੋਲ ਕੇ ਰੱਖ ਦਿੰਦੇ ਉਹ ਜੇ ਏਦਾਂ ਹੁੰਦੇ। ਪੈਸਿਆਂ 'ਚ ਕਮੀ ਬੰਦੇ ਨੂੰ, ਪਾਵਰ 'ਚ ਕਮੀ ਹੈ, ਬਸ ਫਿਰ ਇਹੀ ਤਾਂ ਇਹ ਤੋਂ ਝੁਕਦਾ ਹੈ ਵੀ ਸਾਲਾ ਉਹ ਨਹੀਂ ਕੋਈ ਬੋਲੇ ਹੈਗੇ ਤੇ ਆਹ ਕੱਲ ਦਾ ਆ ਕੇ ਜਵਾਕ ਜਿਹਾ ਅਨਫਿੱਟ ਜਿਹਾ ਇਹ ਮੈਨੂੰ ਇੰਨਾ ਬੋਲਦਾ।
ਹੂੰ ਕਿਸੇ ਪਾਸੋਂ ਕਮੀ ਨਹੀਂ।
ਇਹ ਸਾਰੀਆਂ ਗੱਲਾਂ ਉਹ ਲੈ ਕੇ ਆਂਦਾ ਜਿਹੜੀਆਂ ਸਾਰਿਆਂ ਲੋਕਾਂ ਦੇ ਦਿਲ 'ਚ ਨੇ, ਇਹਦੇ ਮੂੰਹ ਤੇ ਨੇ, ਤੇ ਆਪਾਂ ਜੁਰਤ ਰੱਖਦੇ ਆ ਕਰਨ ਦੀ।
ਹੂੰ ਹੂੰ
ਪ੍ਰਸ਼ਾਸਨ ਸਾਡੀ ਕੋਈ ਸੇਵਾ ਲਾਉਂਦਾ ਕਿਸੇ ਦੇ, ਅਸੀਂ ਉਹ ਕਰਦੇ ਆਂ, ਠੀਕ ਹੈ ਵੀਰੇ, ਲੋਕ ਕਰਦੇ ਹੀ ਉਹ ਕਰਦੇ ਆਂ।
ਹੂੰ
ਦੱਸ, ਅਸੀਂ ਇਹ ਦਫ਼ਤਰ ਸਾਰਿਆਂ ਲਈ ਖੁੱਲ੍ਹਾ ਰੱਖਿਆ।
ਹੂੰ
ਤੁਹਾਨੂੰ ਜੇ ਮੈਂ ਰਿਕਾਰਡ ਕੱਢ ਕੇ ਦੇ ਦੇਵਾਂ ਵੀ ਅਸੀਂ ਆਹ ਕੁਝ ਕਰਦੇ ਹਾਂ, ਕਿੱਥੋਂ ਕਰਦੇ ਹਾਂ, ਲੋਕਾਂ ਦੀ ਸਪੋਰਟ ਨਾਲ ਕਰਦੇ ਹਾਂ, ਆਪਣੇ ਕੰਮ 'ਚੋਂ ਹਿੱਸਾ ਕੱਢ ਕੇ ਕਰਦੇ ਹਾਂ।
ਹੂੰ
ਤੁਸੀਂ ਗਲਤੀ ਦਾ ਦੱਸੋ, ਖੁੱਲੀ ਡਿਬੇਟ ਰੱਖੋ ਬਾਈ ਮੇਰੇ ਨਾਲ। ਤੁਸੀਂ ਆਪਣੇ ਵਰਗੇ ਪੰਜ ਜਾਣੇ ਲਿਆਓ, ਮੈਂ ਤੁਹਾਡੀ ਬੜੀ ਰਿਸਪੈਕਟ ਕਰਦਾ, ਦਿਲੋਂ ਰਿਸਪੈਕਟ ਕਰਦਾ ਮੈਂ ਤੁਹਾਡੀ, ਤੁਸੀਂ ਭਰਾ ਹੋ।
ਹੂੰ ਹੂੰ ਹੂੰ
ਤੁਸੀਂ ਪੰਜ ਜਾਣੇ ਸਿਰੇ ਤੋਂ ਸਿਰੇ ਸਵਾਲ ਲਿਖ ਕੇ ਲੈ ਕੇ ਆਇਓ, ਜੇ ਮੈਂ ਜਵਾਬ ਨਾ ਦੇਵਾਂ। ਕੌਣ ਦਿੰਦਾ ਐਵੇਂ ਖੁੱਲੇ ਜਵਾਬ ਬਾਈ?
ਹੂੰ ਨਹੀਂ, ਇਹ ਗੱਲ ਮੈਂ ਤੁਹਾਡੀ ਸਿਫਤ ਕਰਦਾ ਕਿ ਤੁਸੀਂ ਮੈਨੂੰ ਇੰਟਰਵਿਊ ਕਰਨ ਤੋਂ ਪਹਿਲਾਂ ਕਹਿੰਦੇ ਹੁੰਦੇ ਹੋ ਕਿ ਬਾਈ ਕਿਸੇ ਤਰ੍ਹਾਂ ਦਾ ਸਵਾਲ ਕਰਿਓ, ਮੈਂ ਕੋਈ ਸਵਾਲ ਹੈ ਜਿਹੜਾ ਉਹ ਹਾਂ ਕ੍ਰੀਏਟ ਨਹੀਂ ਕਰਨਾ।
ਹਾਂ, ਆ ਗਈ ਸਭ ਤੋਂ ਵੱਡੀ ਗੱਲ। ਕੋਈ ਬੰਦੇ ਹੋਣਗੇ ਵੀਰੇ ਸੌ ਚੋਂ ਪੰਜ ਜਿਹੜੇ ਕਹਿਣਗੇ ਵੀਰੇ ਆਹ ਸਵਾਲ ਨਾ ਪੁੱਛੀ, ਅਸੀਂ ਤੈਨੂੰ ਕਹਿੰਦੇ ਵੀਰੇ ਔਖੇ ਪੁੱਛੀ ਵੀ ਲੋਕਾਂ ਨੂੰ ਕੋਈ ਪਤਾ ਤਾਂ ਲੱਗੇ।
ਹੂੰ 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 ਪਰ ਬਾਈ ਜੀ, ਜੇਕਰ ਇਹ ਸਾਰੇ ਮੁੱਦੇ ਜਿਹੜੇ ਚੱਲ ਰਹੇ ਨੇ ਆਪਾਂ ਸੋਸ਼ਲ ਮੀਡੀਆ ਤੇ ਖਤਮ।
ਸਾਰੇ ਯਾਰ ਕੁਛ ਨਹੀਂ ਹੈਗਾ। ਮੁੱਦਾ ਤਾਂ ਇਸ ਟਾਈਮ ਪੰਜਾਬ ਦਾ ਹੜ੍ਹਾਂ ਦਾ ਵਾ, ਮੁੱਦਾ ਇਸ ਟਾਈਮ ਪੰਜਾਬ ਦਾ ਬੇਰੁਜ਼ਗਾਰੀ ਦਾ, ਮੁੱਦਾ ਇਸ ਟਾਈਮ ਪੰਜਾਬ ਦਾ ਚਿੱਟੇ ਦਾ, ਠੀਕ ਹੈ।
ਹੂੰ ਹੂੰ
ਹੁਣ ਉਹ ਮੁੱਦੇ ਮੈਨੂੰ ਦਿਖਦੇ ਨੇ ਜਿੰਨਾ ਕੁ ਮੇਰੇ ਤੋਂ ਹੁੰਦਾ ਐਜ਼ ਆ ਇੱਕ ਵਰਕਰ ਲਾ ਲਓ, ਆਪਣਾ ਮੰਨ ਲਓ ਸੋਸ਼ਲ ਇਨਫਲੂਐਂਸਰ ਲਾ ਲਓ, ਜਿੰਨੀ ਕੁ ਮੇਰੇ ਕੋਲ ਕੰਟਰੀਬਿਊਸ਼ਨ ਹੁੰਦੀ ਮੈਂ ਕਰਦਾ।
ਹੂੰ
ਪਰ ਜੇ ਇਹ ਮੁੱਦੇ ਪੰਜਾਬ ਦੇ ਵੱਡੇ ਨੇ ਤਾਂ ਹਨੀ ਦੇ ਕਿਰਪਾਨਾਂ ਵੱਜਣੀਆਂ, ਹਨੀ ਦੀ ਗੱਡੀ ਘੇਰ ਕੇ ਉਹਨੂੰ ਮਾਰਨਾ, ਇਹ ਵੀ ਮੁੱਦਾ ਕੋਈ ਛੋਟਾ ਨਹੀਂ ਹੈਗਾ। ਤੇ ਮੈਂ ਆਪਣੇ ਲਈ ਨਹੀਂ ਬੋਲ ਸਕਦਾ, ਮੈਂ ਆਪਣੇ ਭਰਾਵਾਂ ਭੈਣਾਂ ਲਈ ਕਿੱਥੋਂ ਬੋਲੂੰਗਾ?
ਹੂੰ ਹੂੰ
ਤੁਸੀਂ ਦੱਸੋ, ਜੇ ਪੰਜਾਬ 'ਚ ਹੜ੍ਹ ਆਏ ਨੇ, ਕੋਈ ਮੈਨੂੰ ਘੇਰ ਕੇ ਮੇਰੇ ਤੇ ਕਿਰਪਾਨਾਂ ਮਾਰ ਰਿਹਾ, ਮੇਰੀ ਗੱਡੀ ਨਾਲ ਗੱਡੀ ਲਵਾ ਕੇ ਮੈਨੂੰ ਮਾਰਨ ਦੀ ਗੱਲ ਕਰ ਰਿਹਾ, ਛੋਟੇ ਮੇਰੇ ਘਰੇ ਬੱਚੇ ਨੇ, ਕੀ ਮੈਂ ਮੁੱਦੇ ਤੇ ਗੱਲ ਨਾ ਕਰਾਂ?
ਹੂੰ ਹੂੰ ਜ਼ਰੂਰੀ ਹੈ।
ਤੁਸੀਂ ਮੇਰੇ ਕੋਲ ਆਏ ਹੋ ਜਾਂ ਹੋਰ ਭਰਾ ਆਏ ਨੇ, ਸਵੇਰ ਦੇ ਫੋਨ ਆਉਂਦੇ ਨੇ, ਮੈਂ ਕਿਸੇ ਨੂੰ ਜਵਾਬ ਨਾ ਦੇਵਾਂ?
ਹੂੰ
ਸੋ ਬਸ ਇਹ ਆਪਣਾ ਵਿਊ ਆ। ਜੇ ਕੋਈ ਹੋਰ ਹੈਗਾ ਤੁਹਾਡੇ ਕੋਲ ਕੁਐਸਚਨ ਟਫ ਪੁੱਛ ਲਓ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਜੀ।
ਧੰਨਵਾਦ ਬਾਈ ਜੀ, ਚਲਾਇਓ ਐਵੇਂ ਜਿਵੇਂ ਆਪਾਂ ਕਰੀਏ।
ਤਾਂ ਹੂੰ ਪਹਿਲੀ ਗੱਲ ਤਾਂ ਬਾਈ ਹੋਰਾਂ ਨੇ ਕਿਹਾ ਕਿ ਜੋ ਵੀ ਕੁਝ ਐਡਿਟ ਕਰਾਂਗੇ ਪਰ ਐਡਿਟ ਕਰਕੇ ਕੱਟਣਾ ਕੁਝ ਨਹੀਂ ਹੈਗਾ।
ਨਹੀਂ ਕਰਨੀ ਐਡਿਟ।
ਇਹ ਵੀ ਬਾਈ ਨਾਲ ਵਾਅਦਾ ਕਰਦੇ ਆ ਕਿ ਜੋ ਵੀ ਇੰਟਰਵਿਊ ਹੋਇਆ ਉਹ ਇਸੇ ਤਰ੍ਹਾਂ ਰਹੂਗਾ, ਇਸੇ ਤਰ੍ਹਾਂ ਲੋਕ ਦੇਖਣਗੇ।
ਹਾਂ, ਜੇ ਮੈਨੂੰ ਗਲਤ ਕਹਿਣਾ, ਕੋਈ ਗਾਲਾਂ ਕੱਢਣੀਆਂ, ਅਗਲਾ ਕੱਢ ਲੂਗਾ ਭਾਜੀ।
ਹਾਂ ਹੂੰ ਜੀ
ਜੇ ਮੇਰੀ ਝੋਲੀ ਗਾਲਾਂ ਪਈਆਂ ਤਾਂ ਮੈਂ ਉਹ ਪਵਾ ਲੂੰ, ਜੇ ਦੁਆਵਾਂ ਪਈਆਂ ਉਹ ਪਵਾ ਲੂੰ। ਦੋ ਗੱਡੀਆਂ ਤੁਹਾਡੇ ਸਾਹਮਣੇ ਲੱਗੀਆਂ ਹੋਣ, ਤੁਸੀਂ ਇਕੱਲੇ ਹੋਵੋ ਗੱਡੀ 'ਚ, ਤੁਸੀਂ ਨਿਕਲ ਜਾਓ, ਇਹ ਤੁਹਾਡੀ ਕਿਸਮਤ ਨਹੀਂ, ਇਹ ਦੁਆਵਾਂ ਨਹੀਂ, ਇਹ ਦੁਆਵਾਂ ਨਹੀਂ।
ਹੂੰ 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 ਬਹੁਤ ਵੱਡੀ ਗੱਲ ਹੈ।
ਗੱਡੀ ਤੇ ਗੱਡੀ ਮੂਹਰੇ ਲੱਗ ਕੇ ਦੁਆਵਾਂ ਨਹੀਂ ਹੈਗੀਆਂ। ਮੈਂ ਤੁਹਾਨੂੰ ਦੁਆਵਾਂ ਮੰਨਦਾ। ਜਿਨ੍ਹਾਂ ਦੇ ਜਿਨ੍ਹਾਂ ਦੇ ਜਿਨ੍ਹਾਂ ਦੇ ਮੁੰਡੇ ਸੱਤਰ ਸੱਤਰ ਹਜ਼ਾਰ ਰੁਪਏ ਕਮਾਈ ਕਰਦੇ ਆ, ਉਹ ਆਪਣੀ ਮਾਂ ਨੂੰ ਰਾਸ਼ਨ ਨਹੀਂ ਲੈ ਕੇ ਦਿੰਦੇ।
ਹੂੰ
ਲੈ ਕੇ ਜਾਵਾਂ ਉਹ ਘਰਾਂ 'ਚ, ਉਹ ਮੁੰਡੇ ਕਿਸੇ ਜੋਗੇ ਨਹੀਂ ਰਹਿਣੇ।
ਹੂੰ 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 ਹੂੰ
ਇਹੋ ਜਿਹੇ ਮੇਰੇ ਕੋਲ ਪੰਜਾਹ ਕੇਸ ਨੇ। ਕੱਲ ਬੰਦਾ ਆਇਆ, ਉਹਦੇ ਦਸ ਦਿਨ ਤੋਂ ਫ੍ਰੈਕਚਰ ਦੋਨੇ ਲੱਗੇ ਬਾਹਾਂ ਦੇ, ਠੀਕ ਹੈ, ਉਹ ਐਵੇਂ ਕਰਕੇ ਰੋਟੀ ਨਹੀਂ ਖਾ ਸਕਦਾ ਜੀ।
ਹੂੰ
ਸਾਡੇ ਇੱਥੇ ਆਇਆ, ਬਾਈ ਤੇਰਾ ਇਲਾਜ ਕਰਾਵਾਂਗੇ, ਹਨਾ, ਜੋ ਹੋਇਆ ਕਰਾਂਗੇ।
ਹੂੰ
ਇਹ ਇਨਸਾਨੀਅਤ ਹੀ, ਇਹਦੇ ਕਰਕੇ ਅਸੀਂ ਬਚੇ ਫਿਰਦੇ ਹਾਂ।
ਹੂੰ ਸੋ ਕਿਤੇ ਨਾ ਕਿਤੇ ਹਨੀ ਸੇਠੀ ਨੇ ਆਪਣੇ ਵਿਚਾਰ ਰੱਖੇ ਨੇ, ਅਸੀਂ ਆਪਣੇ ਸਵਾਲ ਰੱਖੇ ਨੇ। ਤੁਹਾਡੀ ਕੀ ਰਾਏ ਹੈ? ਤੁਸੀਂ ਕਮੈਂਟ ਬਾਕਸ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Panjab Tv ਦੇ ਨਾਲ। ਸਤਿ ਸ਼੍ਰੀ ਅਕਾਲ।